ਕੱਪੜੇ ਰਿਪੀਟ ਵੀ ਨਹੀਂ ਕਰਨੇ ਤੇ ਹਰ ਵਾਰੀ ਨਵੇਂ ਕੱਪੜੇ ਵੀ ਚਾਹੀਦੇ, ਤੇ ਉਹ ਕਿੱਧਰੋਂ ਮਿਲਣਗੇ? ਤੇ ਮੈਂ ਦੱਸਦੀ ਹਾਂ, ਤੁਸੀਂ ਆਣਾ ਹੈ ਬੰਗੇ ਦੇ ਵਿੱਚ ਵੱਡਾ ਡਿਪੂ ਤੇ। ਵੱਡੇ ਡਿਪੂ ਤੇ ਜਿਹੜੇ ਸੂਟ ਨੇ ਉਹ ਸ਼ੁਰੂ ਹੋ ਜਾਂਦੇ ਨੇ 350 ਤੋਂ।
ਸਾਡਾ ਇੱਕੋ ਇੱਕ ਵਿਜ਼ਨ ਆ, ਵਧੀਆ ਵੈਰਾਈਟੀ, ਘੱਟ ਪ੍ਰੋਫਿਟ, 10 ਤੋਂ 5 10 ਰੁਪਏ ਪ੍ਰੋਫਿਟ ਨਾਲ ਚੀਜ਼ ਵੇਚਣੀ ਆ ਔਰ ਕੁਆਂਟੀਟੀ 'ਚ ਵੇਚਣੀ ਤਾਂ ਕਿ ਸਾਰਿਆਂ ਤੱਕ ਪਹੁੰਚ ਸਕੇ ਉਹ।
ਇਹ ਦੇਖੋ, ਆਹ ਸੂਟ ਦੀ ਆਪਾਂ ਗੱਲ ਕਰ ਲੈਂਦੇ ਹਾਂ ਨਾ, ਬਾਹਰ ਤੁਹਾਨੂੰ 800-900 ਤੋਂ ਘੱਟ ਨਹੀਂ ਮਿਲਣਾ ਹੈਗਾ। ਆਪਾਂ ਦੇਣਾ 400 ਤੇ 50 ਰੁਪਏ। ਦੇਖੋ ਕਿੰਨਾ ਪਿਆਰਾ ਪ੍ਰਿੰਟ ਆ ਚੁੱਕਾ, ਬਾਟਮ ਵਰਕ ਵਾਲੀ ਆ ਚੁੱਕੀ ਹੈ ਕਿ ਨਾਲ ਦੇਖੋ ਚੁੰਨੀ ਟਾਈ ਐਂਡ ਡਾਈ ਆ ਚੁੱਕੀ ਹੈ। ਸਿਰਫ ਆਪਾਂ ਦੇਣਾ 400 ਤੇ 50 ਰੁਪਏ ਵਿੱਚ।
ਉਹ ਸੂਟ ਵਗੈਰਾ ਬਹੁਤ ਵਧੀਆ ਮਿਲ ਜਾਂਦੇ ਆ, ਸਾਰੀ ਵੈਰਾਈਟੀਜ਼ ਵਧੀਆ ਆ, ਇਸ ਲਈ ਪ੍ਰਾਈਸ ਵਧੀਆ ਮਿਲ ਜਾਂਦੇ ਆ ਘੱਟ। ਹਾਂਜੀ, ਕੁਆਲਿਟੀ ਬਹੁਤ ਵਧੀਆ।
ਕੁਆਲਿਟੀ
ਬਿਲਕੁਲ ਰੋਜ਼ ਹੀ ਇਦਾਂ ਹੁੰਦਾ ਆ, ਸਵੇਰੇ ਸਾਡੇ ਆਉਣ ਤੋਂ ਪਹਿਲਾਂ ਹੀ ਕਸਟਮਰਾਂ ਦੀ ਲਾਈਨ ਲੱਗੀ ਹੁੰਦੀ ਹੈ ਜੀ ਇੱਥੇ।
ਅਹਿਮਦਾਬਾਦ ਤੋਂ ਲੋਕੀ ਆ ਰਹੇ ਨੇ ਸਪੈਸ਼ਲੀ ਜਸਟ ਸ਼ਾਪਿੰਗ ਕਰਨ ਲਈ ਵੱਡੇ ਡਿਪੂ ਤੇ।
ਅਸੀਂ ਤਾਂ ਬਹੁਤ ਇੱਥੋਂ ਚੀਜ਼ਾਂ ਲੈਂਦੇ ਆ, ਸੋਫਿਆਂ ਦੇ ਲੈ ਕੇ ਗਏ ਇੱਕ ਦਿਨ, ਇਹਨਾਂ ਇਹੀ ਬੈਠੇ ਤੇ ਕਰੇ ਉਦਣ। ਹਾਂਜੀ।
ਕਿੰਨੇ ਟਾਈਮ, ਮਤਲਬ ਫਿਰ ਵੀ ਕਿੰਨੇ ਸਾਲ ਹੋ ਗਏ ਆਂਦੇ ਨੂੰ?
ਅਸੀਂ ਨਾ ਇੱਥੇ ਰਹਿੰਦੇ ਨਹੀਂ ਹੈਗੇ, ਅਹਿਮਦਾਬਾਦ ਰਹਿੰਦੇ ਆ।
ਤੇ ਅਹਿਮਦਾਬਾਦ ਤੋਂ ਤੁਸੀਂ ਇੱਧਰ ਆਉਂਦੇ ਹੋ?
ਹਾਂਜੀ ਹਾਂਜੀ ਹਾਂਜੀ।
ਮੈਂ ਵੈਰਾਈਟੀ ਵੀ ਦੇਖੀ, ਲੋਕਾਂ ਦੇ ਕਮੈਂਟਸ ਵੀ ਦੇਖੇ, that's why ਇੱਥੇ ਆਏ ਹਾਂ।
ਇਹ ਦੇਖੋ, ਆਹ ਸੂਟ ਦੀ ਆਪਾਂ ਗੱਲ ਕਰ ਲੈਂਦੇ ਹਾਂ ਨਾ, ਬਾਹਰ ਤੁਹਾਨੂੰ 800-900 ਤੋਂ ਘੱਟ ਨਹੀਂ ਮਿਲਣਾ ਹੈਗਾ। ਆਪਾਂ ਦੇਣਾ 400 ਤੇ 50 ਰੁਪਏ। ਦੇਖੋ ਕਿੰਨਾ ਪਿਆਰਾ ਪ੍ਰਿੰਟ ਆ ਚੁੱਕਾ, ਬਾਟਮ ਵਰਕ ਵਾਲੀ ਆ ਚੁੱਕੀ ਹੈ ਕਿ ਨਾਲ ਦੇਖੋ ਚੁੰਨੀ ਟਾਈ ਐਂਡ ਡਾਈ ਆ ਚੁੱਕੀ ਹੈ। ਸਿਰਫ ਆਪਾਂ ਦੇਣਾ 400 ਤੇ 50 ਰੁਪਏ ਵਿੱਚ। ਠੀਕ ਹੈ, 5 ਮੀਟਰ ਹੈਗਾ ਤੁਹਾਨੂੰ ਸੂਟ ਮਿਲਣਾ ਇਹ, ਆਲ ਓਵਰ ਸੂਟ ਹੈਗਾ। ਇਹ ਆਪਾਂ ਦੇਣਾ ਸਿਰਫ 500 ਤੇ 50 ਰੁਪਏ ਵਿੱਚ। ਇਹ 1200-1300 ਤੋਂ ਬਾਹਰ ਘੱਟ ਨਹੀਂ ਮਿਲਣਾ ਹੈਗਾ। ਦੇਖੋ ਕਿੰਨਾ ਪਿਆਰਾ ਨੈਕ ਬਣਿਆ ਹੈਗਾ, ਠੀਕ ਹੈ, ਤੇ ਨਾਲ ਘੇਰਾ ਕਿੰਨਾ ਪਿਆਰਾ ਆ ਚੁੱਕਾ ਤੇ ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ ਹੈਗੀਆਂ। ਪੂਰਾ ਡਿਜ਼ਾਈਨਰ ਪੀਸ ਆ ਚੁੱਕੇ ਸਿਰਫ 500 ਤੇ 50 ਰੁਪਏ ਵਿੱਚ।
ਦੇਖੋ ਕਿੰਨਾ ਸੋਹਣਾ ਆ ਚੁੱਕਾ ਹੈ, ਮੈਚਿੰਗ ਸੂਟ ਆ ਚੁੱਕਾ ਵੀ 500 ਤੇ 50 ਰੁਪਏ ਵਿੱਚ। ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ। ਦੇਖੋ 895 ਚ ਆ ਚੁੱਕਾ ਹੈਗਾ। ਪਰਲ ਦਾ ਵਰਕ ਕੀਤਾ ਨੈਕ ਤੇ, ਬਹੁਤ ਸੋਹਣਾ ਪ੍ਰਿੰਟ ਆ ਚੁੱਕਿਆ ਗਿਆ, ਬਾਟਮ ਪਲੇਨ ਆ ਚੁੱਕੀ ਹੈਗੀ ਆ, ਜੋ ਤੁਸੀਂ ਮਰਜ਼ੀ ਦਾ ਬਣਾ ਸਕਦੇ ਇਹਦਾ ਵੀ ਦੇਖੋ।
ਇੰਨਾ ਪ੍ਰੀਟੀ, ਇੰਨਾ ਐਲੀਗੈਂਟ ਜਿਹੜਾ ਵਰਕ ਹੈ, ਮਤਲਬ ਮੈਨੂੰ ਲੱਗਦਾ ਇਹ ਸੂਟ ਜੇ ਕਿਸੇ ਨੇ ਪਾ ਲਿਆ ਨਾ, ਤੁਸੀਂ ਦੂਰੋਂ ਲਿਸ਼ਕਾਂ ਮਾਰਨੀਆਂ ਨੇ।
ਇਹਦਾ ਪ੍ਰਾਈਸ ਦੱਸੋ ਭਲਾ ਕੀ ਹੋਊਗਾ, ਲਿਸ਼ਕਾ ਬਾਅਦ ਚ ਪਾਉਣੀ ਆਪਾਂ।
ਘੱਟੋ ਘੱਟ 7 ਤੋਂ 8,000 ਤਾਂ ਹੋਣਾ ਚਾਹੀਦਾ, ਕਿਉਂਕਿ ਇੰਨਾ ਸੋਹਣਾ ਵਰਕ ਮੈਂ ਦੇਖ ਸਕਦੀ ਹਾਂ ਹੋਇਆ ਹੋਇਆ, ਤੇ ਇਹੋ ਜਿਹਾ ਵਰਕ ਤਾਂ ਡਿਜ਼ਰਵ ਕਰਦਾ 7-8 ਹਜ਼ਾਰ ਘੱਟੋ ਘੱਟ।
ਮੈਂ 8000 ਵਿੱਚ ਆਪਾਂ ਤਿੰਨ ਸੂਟ ਤੁਹਾਨੂੰ ਦੇਣੇ ਆ ਸਿਰਫ 2400 ਤੇ 50 ਰੁਪਏ ਵਿੱਚ।
ਮੈਂ ਪਹਿਲਾਂ ਵੀ ਕਹਿੰਦੀ ਹਾਂ, ਮੈਂ ਹਰ ਵਾਰ ਇਹੀ ਗੱਲ ਕਹਿੰਦੀ ਹਾਂ ਕਿ ਜਿਹੜੇ ਦੁਪੱਟੇ ਹੈ ਉਹੀ ਤੁਸੀਂ ਬਾਹਰੋਂ ਲੈਣ ਜਾਂਦੇ ਹੋ, ਘੱਟੋ ਘੱਟ 500 ਤੋਂ 800 ਦੀ ਰੇਂਜ ਦੇ ਵਿੱਚ ਤੁਹਾਨੂੰ ਕੱਲਾ ਦੁਪੱਟਾ ਮਿਲਦਾ ਹੈ, ਪਰ ਇੱਥੇ ਪੂਰਾ ਸੂਟ ਮਿਲ ਜਾਣਾ
ਦੇਖੋ ਕਿੰਨਾ ਸੋਹਣਾ ਆ ਚੁੱਕਾ ਹੈਗਾ ਆ। 8000 ਦਾ ਸੂਟ ਸਿਰਫ 3500 ਰੁਪਏ 'ਚ ਲੈ ਜਾਓ।
3500 ਦੇ ਵਿੱਚ ਇਹ ਸੂਟ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Haqeeqat TV Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨੰਦਨੀ ਅਰੋੜਾ। ਤੇ ਯਾਰ ਜਿੱਦਾਂ ਅਸੀਂ ਜਾਣਦੇ ਹਾਂ ਕਿ ਇੱਕ ਵਾਰੀ ਜਦ ਅਗਸਤ ਦਾ ਜਿਹੜਾ ਮਹੀਨਾ ਹੁੰਦਾ ਹੈ ਉਹ ਸ਼ੁਰੂ ਹੋ ਜਾਵੇ ਨਾ, ਸਾਨੂੰ ਪਤਾ ਲੱਗ ਜਾਂਦਾ ਕਿ ਜਿਹੜਾ ਫੈਸਟੀਵਲ ਸੀਜ਼ਨ ਹੈ ਨਾ ਉਹ ਸ਼ੁਰੂ ਹੋ ਗਿਆ ਹੈ। ਤੇ ਇੱਕ ਵਾਰੀ ਜੇ ਫੈਸਟੀਵਲ ਸੀਜ਼ਨ ਸ਼ੁਰੂ ਹੋ ਜਾਵੇ ਤਾਂ ਹਰ ਇੱਕ ਬੰਦੇ ਦੀ ਜਾਂ ਕੁੜੀਆਂ ਦੀ ਸਪੈਸ਼ਲੀ ਜੇ ਗੱਲ ਕੀਤੀ ਜਾਵੇ ਤਾਂ ਇੱਕ ਨਾ ਸਪੈਸ਼ਲ ਡਿਮਾਂਡ ਹੁੰਦੀ ਹੈ ਕਿ ਮੈਂ ਹਰ ਫੈਸਟੀਵਲ ਤੇ ਸੋਹਣੇ ਸੋਹਣੇ ਸੂਟ ਪਾਣੇ ਆ, ਸੋਹਣੇ ਸੋਹਣੇ ਕੱਪੜੇ ਪਾਣੇ ਆ, ਲੇਕਿਨ ਇੱਕ ਚੀਜ਼ ਦੀ ਸ਼ਰਤ ਹੈ ਕਿ ਮੈਂ ਕੋਈ ਵੀ ਸੂਟ ਰਿਪੀਟ ਨਹੀਂ ਕਰਨਾ। ਫਿਰ ਇੱਥੇ ਇੱਕ ਦਿੱਕਤ ਆ ਜਾਂਦੀ ਹੈ ਕਿ ਕੱਪੜੇ ਰਿਪੀਟ ਵੀ ਨਹੀਂ ਕਰਨੇ ਤੇ ਹਰ ਵਾਰੀ ਨਵੇਂ ਕੱਪੜੇ ਵੀ ਚਾਹੀਦੇ, ਤੇ ਉਹ ਕਿੱਧਰੋਂ ਮਿਲਣਗੇ? ਤੇ ਮੈਂ ਦੱਸਦੀ ਹਾਂ, ਤੁਸੀਂ ਆਣਾ ਹੈ ਬੰਗੇ ਦੇ ਵਿੱਚ ਵੱਡਾ ਡਿਪੂ ਤੇ, ਜਿੱਥੇ ਤੁਹਾਨੂੰ ਮਿਲ ਜਾਣੇ ਸਸਤੇ ਤੋਂ ਸਸਤੇ ਸੂਟ। ਹੁਣ ਤੁਸੀਂ ਕੋਈ ਫਿਕਰ ਨਹੀਂ ਕਰਨੀ, ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਕਿਉਂਕਿ ਵੱਡੇ ਡਿਪੂ ਤੇ ਜਿਹੜੇ ਸੂਟ ਨੇ ਉਹ ਸ਼ੁਰੂ ਹੋ ਜਾਂਦੇ ਨੇ 350 ਤੋਂ। ਹੁਣ ਆਪਾਂ ਇਸ ਵੇਲੇ ਆ ਚੁੱਕੇ ਵੱਡੇ ਡਿਪੂ ਤੇ, ਤੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸੋਹਣੀ ਸੋਹਣੀ ਵੈਰਾਈਟੀ ਤੇ ਦੇਖਦੇ ਹਾਂ ਕਿ ਕੀ ਕੀ ਚੀਜ਼ਾਂ ਆਈਆਂ ਹੋਈਆਂ ਨੇ। ਤੁਸੀਂ ਜਿਵੇਂ ਦੇਖ ਸਕਦੇ ਹੋ ਕਿ 350 ਤੋਂ ਜਿਹੜੀ ਸੂਟਾਂ ਦੀ ਵੈਰਾਈਟੀ ਹੈ ਉਹ ਸ਼ੁਰੂ ਹੋ ਜਾਂਦੀ ਹੈ। ਤੁਸੀਂ ਜਿੱਥੇ ਨਿਗਾਹ ਮਾਰ ਸਕਦੇ ਹੋ ਕਿ ਇੱਧਰ ਜਿਹੜੇ ਸੂਟਾਂ ਦੀ ਵੈਰਾਈਟੀ ਹੈ, ਇਹ ਸਾਰੇ ਸੂਟ ਕਲਰ ਦੇਖ ਰਹੇ ਹੋ ਤੁਸੀਂ, ਮਤਲਬ ਵੈਰਾਈਟੀ ਦੇਖ ਰਹੇ ਹੋ, ਮਤਲਬ ਮੈਂ ਹੱਥ ਲਾ ਕੇ ਦੇਖ ਸਕਦੀ ਹਾਂ ਇਹਦਾ ਕੱਪੜਾ ਜਿਹੋ ਜਿਹਾ ਹੈਗਾ ਤੇ ਸਾਰੀ ਚੀਜ਼ਾਂ। ਇਹ ਸਾਰੇ ਸੂਟ ਜਿਹੜੇ ਹੈ ਉਹ 350 ਤੋਂ ਸਟਾਰਟ ਹੋ ਜਾਂਦੇ ਹੈ।
350, 450, ਤੁਸੀਂ ਅੱਡ ਅੱਡ ਵੈਰਾਈਟੀ ਲੈ ਕੇ ਜਾ ਸਕਦੇ ਹੋ, ਅੱਡ ਅੱਡ ਪ੍ਰਾਈਜ਼ਸ ਦੇ ਹਿਸਾਬ ਨਾਲ ਜਿਹੜੇ ਤੁਹਾਨੂੰ ਸਹੀ ਲੱਗਦੇ ਹੋ ਲੈ ਕੇ ਜਾ ਸਕਦੇ ਹੋ। ਜਿਵੇਂ ਅਸੀਂ ਦੇਖ ਸਕਦੇ ਹਾਂ ਕਿ ਇੱਥੇ ਜਿਹੜੇ ਸੂਟ ਲੱਗੇ ਹੋਏ ਆ ਉਹ 695 ਦੇ ਵਿੱਚ ਤੁਹਾਨੂੰ ਮਿਲ ਜਾਣੇ ਆ। ਇੱਥੇ ਇੱਕ ਹਰਜੀਤ ਜੀ ਨਾ ਸਾਨੂੰ ਹਮੇਸ਼ਾ ਇੱਕ ਗੱਲ ਸਿਖਾਉਂਦੇ ਆ ਕਿ ਮੱਥਾ ਦੇਖ ਕੇ ਜਿਹੜੀ ਬਿੰਦੀ ਹੈ ਉਹ ਨਹੀਂ ਲਾਣੀ, ਤੇ ਜਿਹੜਾ ਇੱਥੇ ਪ੍ਰਾਈਸ ਟੈਗ ਲੱਗਿਆ ਹੋਊਗਾ ਤੁਸੀਂ ਉਸੇ ਪ੍ਰਾਈਸ ਟੈਗ ਦੇ ਵਿੱਚ ਲੈ ਕੇ ਜਾ ਸਕਦੇ ਹੋ। ਤੇ ਮੈਂ ਇਸ ਵੇਲੇ ਸਵੇਰ ਦਾ ਟਾਈਮ ਹੈ, ਆਪਾਂ ਵੱਡੇ ਡਿਪੂ ਆ ਚੁੱਕੇ ਹਾਂ ਤੇ ਮੈਂ ਇੱਕ ਚੀਜ਼ ਦੇਖੀ ਇੱਥੇ ਸਵੇਰੇ ਹੀ ਮਤਲਬ ਐਡੇ ਕੁ ਗਾਹਕ ਆ ਜਾਂਦੇ ਆ। ਗੱਲ ਇਦਾਂ ਦੀ ਲੱਗਦੀ ਹੈ ਮੈਨੂੰ ਕਿ ਇੱਥੇ ਜਿਹੜੇ ਮਤਲਬ ਜਿਹੜੇ ਆਪਣੇ ਸ਼ਾਪ ਦੇ ਓਨਰ ਹੁੰਦੇ ਨਾ, ਉਹ ਆ ਕੇ ਦੁਕਾਨ ਨਹੀਂ ਖੋਲਦੇ, ਜਿਹੜੇ ਗਾਹਕ ਨੇ ਉਹ ਆ ਕੇ ਦੁਕਾਨਾਂ ਖੁਲਵਾਉਂਦੇ ਨੇ ਕਿ ਦਰਵਾਜ਼ਾ ਖੋਲੋ, ਅਸੀਂ ਆ ਕੇ ਕੱਪੜੇ ਲੈਣੇ ਆ। ਤੇ ਹਜੇ ਅਸੀਂ ਤੁਹਾਨੂੰ ਵੈਰਾਈਟੀ ਦਿਖਾਵਾਂਗੇ, ਪਰ ਪਹਿਲਾਂ ਅਸੀਂ ਗੱਲ ਕਰਦੇ ਹਾਂ ਰਾਕੇਸ਼ ਗਾਂਧੀ ਜੀ ਨਾਲ ਕਿ ਇਹੋ ਜਿਹੇ ਜਿਹੜੇ ਆਫਰਸ ਨੇ ਇਹ ਲੈ ਕੇ ਆਉਂਦੇ ਨੇ ਉਹ ਕਿੱਦਾਂ ਲੈ ਆਉਂਦੇ ਨੇ, ਮਤਲਬ ਕੀ ਦਿਮਾਗ ਹੈ, ਕੀ ਸੋਚਦੇ ਨੇ ਕਿ ਇਹੋ ਜਿਹੀ ਵੈਰਾਈਟੀ ਲੈ ਕੇ ਆਣੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਫੈਸਟੀਵਲਸ ਅਸੀਂ ਜਾਣਦੇ ਹਾਂ ਕਿ ਆ ਚੁੱਕੇ ਹੈ, ਤੇ ਫੈਸਟੀਵਲਸ ਲਈ ਤੁਹਾਡਾ ਕੀ ਇੱਕ ਮਤਲਬ ਵਿਜ਼ਨ ਹੈ ਕਿ ਤੁਸੀਂ ਕੀ ਲੈ ਕੇ ਆਣਾ ਹੈ ਲੋਕਾਂ ਲਈ, ਕਸਟਮਰਸ ਲਈ?
ਸਾਡਾ ਇੱਕੋ ਇੱਕ ਵਿਜ਼ਨ ਆ, ਵਧੀਆ ਵੈਰਾਈਟੀ, ਘੱਟ ਪ੍ਰੋਫਿਟ, 10 ਤੋਂ 5 10 ਰੁਪਏ ਪ੍ਰੋਫਿਟ ਨਾਲ ਚੀਜ਼ ਵੇਚਣੀ ਆ ਔਰ ਕੁਆਂਟੀਟੀ 'ਚ ਵੇਚਣੀ ਤਾਂ ਕਿ ਸਾਰਿਆਂ ਤੱਕ ਪਹੁੰਚ ਸਕੇ ਉਹ। ਇੱਥੇ ਬੇਈਮਾਨੀ ਵਾਲਾ ਕੋਈ ਕੰਮ ਨਹੀਂ, ਕੋਈ ਇੱਥੇ ਸੇਲ ਨਹੀਂ ਹੈਗੀ। ਕਦੇ ਨਹੀਂ ਅਸੀਂ ਕਹੀਦਾ ਹੈਗਾ ਇਹ 500 ਵਾਲੀ ਚੀਜ਼ 250 ਦੀ। ਸਾਡਾ ਇੱਕੋ ਇੱਕ ਦਾਅਵਾ ਵੀ ਅਸੀਂ 10 ਤੋਂ 5 ਰੁਪਏ ਪ੍ਰੋਫਿਟ ਨਾਲ ਚੀਜ਼ ਵੇਚਣੀ ਹੁੰਦੀ ਜੀ।
ਤੇ ਮੈਨੂੰ ਲੱਗਦਾ ਇੱਕ ਜਿਹੜਾ ਸੇਲ ਵਾਲਾ ਕਨਸੈਪਟ ਹੁੰਦਾ ਨਾ, ਉਹ ਤਾਂ ਤੁਸੀਂ ਖਤਮ ਹੀ ਕਰਤਾ ਹੋਇਆ। ਤੁਸੀਂ ਤਾਂ ਆਫਰਾਂ ਲੈ ਕੇ ਆਉਂਦੇ ਹੋ ਤੇ ਇਹੋ ਜਿਹੀਆਂ ਆਫਰਾਂ ਕਿ ਲੋਕੀ ਸਪੈਸ਼ਲੀ ਆਉਂਦੇ ਆ ਤੁਹਾਡੇ ਕੋਲ, ਇਹਦੇ ਪਿੱਛੇ ਕੀ ਮੇਜਰ ਕਾਰਨ ਹੈ?
ਦੇਖੋ, ਮੇਨ ਸੇਲ ਦੇ ਵਿੱਚ ਇੱਕੋ ਹੁੰਦਾ ਵੀ ਕਿਸੇ ਕੋਲ ਸਮਾਨ ਫਸਿਆ ਪਿਆ ਪੁਰਾਣਾ ਡਿਜ਼ਾਈਨ ਉਹ ਵੇਚੂਗੇ। ਸਾਡੇ ਕੋਲ ਨਵੀਂ ਵੈਰਾਈਟੀ ਨਿੱਤ ਮਿਲਣੀ ਹੈਗੀ ਆ, ਹਰ ਵੈਰਾਈਟੀ 5 ਤੋਂ 10 ਰੁਪਏ ਪ੍ਰੋਫਿਟ ਨਾਲ ਮਿਲਣੀ। ਦੂਰੋਂ ਦੂਰੋਂ ਲੋਕ ਇਸੇ ਕਰਕੇ ਆਉਂਦੇ ਹੈਗੇ ਇੱਥੇ।
ਮੇਰੇ ਕੋਲ ਇੱਕ ਨਾ ਬੜਾ ਛੋਟਾ ਜਿਹਾ ਫਨ ਜਿਹਾ ਸਵਾਲ ਹੈ ਕਿ ਇਦਾਂ ਤਾਂ ਨਹੀਂ ਹੁੰਦਾ ਕਿ ਤੁਸੀਂ ਹਜੇ ਦੁਕਾਨ ਤੇ ਪਹੁੰਚੇ ਵੀ ਨਹੀਂ ਹੁੰਦੇ, ਆਪਣੇ ਮਤਲਬ ਵੱਡੇ ਡਿਪੂ ਤੇ ਪਹੁੰਚੇ ਵੀ ਨਹੀਂ ਹੁੰਦੇ ਤੇ ਤੁਹਾਨੂੰ ਫੋਨ ਆ ਰਹੇ ਹੁੰਦੇ ਕਿ ਦਰਵਾਜ਼ਾ ਖੋਲ ਦਿਓ, ਅਸੀਂ ਕੱਪੜੇ ਲੈ ਕੇ ਜਾਣੇ, ਅਸੀਂ ਤੁਹਾਡੇ ਤੋਂ ਪਹਿਲਾਂ ਹੀ ਪਹੁੰਚੇ ਹੋਏ ਹਾਂ। ਇਦਾਂ ਕਦੇ ਹੋਇਆ?
ਬਿਲਕੁਲ, ਰੋਜ਼ ਹੀ ਇਦਾਂ ਹੁੰਦਾ ਆ। ਸਵੇਰੇ ਸਾਡੇ ਆਉਣ ਤੋਂ ਪਹਿਲਾਂ ਹੀ ਕਸਟਮਰਾਂ ਦੀ ਲਾਈਨ ਲੱਗੀ ਹੁੰਦੀ ਹੈ ਜੀ ਇੱਥੇ। ਸੋ ਉਹਦਾ ਇੱਕੋ ਇੱਕ ਕਾਰਨ ਆ, ਅਗਲਿਆਂ ਨੂੰ ਬਹੁਤ ਹੀ ਵਾਜਬ ਰੇਟ ਤੇ ਚੀਜ਼ ਮਿਲਦੀ ਆ, ਵਧੀਆ ਵੈਰਾਈਟੀ ਮਿਲਦੀ ਆ। ਸਾਡਾ ਆਪਣਾ ਵੀ ਏਮ ਇਹੀ ਆ ਵੀ little profit more sale is our motto.
ਜੀ, ਇਹ ਹੁਣ ਜਿਵੇਂ ਅਸੀਂ ਗੱਲ ਕੀਤੀ ਹੈ ਰਾਕੇਸ਼ ਗਾਂਧੀ ਜੀ ਨਾਲ, ਹੁਣ ਆਪਾਂ ਦੇਖਦੇ ਹਾਂ ਕਿ ਕਿਹੜੀ ਵੈਰਾਈਟੀ ਆਈ ਹੋਈ ਹੈ, ਕਿਉਂਕਿ ਲਿਟਲ ਪ੍ਰੋਫਿਟ ਮੋਰ ਸੇਲਸ ਉਹਨਾਂ ਦਾ ਮੋਟੋ ਹੈ। ਤੇ ਤੁਸੀਂ ਦੇਖ ਸਕਦੇ ਹੋ ਸਵੇਰ ਦੇ ਹਜੇ 9 ਵਜੇ ਹੈ ਤੇ ਤੁਸੀਂ ਭੀੜ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਆਲਰੇਡੀ ਇਕੱਠੀ ਹੋ ਚੁੱਕੀ ਹੈ ਕਿ ਮਤਲਬ ਤੁਸੀਂ ਦੂਰੋਂ ਦੂਰੋਂ, ਮਤਲਬ ਤੁਸੀਂ ਦੂਰ ਦੂਰ ਤੱਕ ਨਿਗਾਹ ਮਾਰ ਸਕਦੇ ਹੋ, ਤੁਹਾਨੂੰ ਸਾਰਾ ਕੁਝ ਨਜ਼ਰ ਆ ਜਾਊਗਾ। ਤੁਸੀਂ ਦੇਖ ਸਕਦੇ ਹੋ ਵੈਰਾਈਟੀ ਕਿੰਨੀ ਸੋਹਣੀ ਆਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਸਵੇਰੇ ਹੀ ਲੋਕੀ ਆਉਣਾ ਸ਼ੁਰੂ ਹੋ ਜਾਂਦੇ ਹੈ। ਵੱਡਾ ਡਿਪੂ ਇੱਕ ਫੈਮਿਲੀ ਕੰਪਲੀਟ ਸ਼ੋਰੂਮ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਹਰ ਤਰ੍ਹਾਂ ਦਾ ਬੰਦਾ ਆ ਕੇ ਆਪਣੇ ਕੱਪੜੇ ਲੈ ਕੇ ਜਾ ਸਕਦਾ ਹੈ। ਤੇ ਹਜੇ ਮੈਂ ਦੇਖ ਸਕਦੀ ਹਾਂ ਇੱਕ ਅੰਕਲ ਤੇ ਆਂਟੀ ਵੀ ਬੈਠੇ ਸ਼ਾਪਿੰਗ ਕਰ ਰਹੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ੍ਰੀ ਅਕਾਲ।
ਮੈਂ ਦੇਖ ਰਹੀ ਹਾਂ ਤੁਸੀਂ ਵੱਡੇ ਡਿਪੂ ਤੇ ਸ਼ਾਪਿੰਗ ਕਰ ਰਹੇ ਹੋ, ਪਹਿਲਾਂ ਆਏ ਹੋਏ ਹੋ ਇੱਧਰ?
ਹਾਂਜੀ।
ਕਦੋਂ ਤੋਂ ਆ ਰਹੇ ਹੋ?
ਅਸੀਂ ਤਾਂ ਬਹੁਤ ਇੱਥੋਂ ਚੀਜ਼ਾਂ ਲੈਂਦੇ ਆ, ਸੋਫਿਆਂ ਦੇ ਲੈ ਕੇ ਗਏ ਇੱਕ ਦਿਨ ਇਹਨਾਂ ਇਹੀ ਬੈਠੇ ਤੇ ਕਰੇ ਉੱਦਣ। ਹਾਂਜੀ।
ਕਿੰਨੇ ਟਾਈਮ, ਮਤਲਬ ਫਿਰ ਵੀ ਕਿੰਨੇ ਸਾਲ ਹੋ ਗਏ ਆਂਦੇ ਨੂੰ?
ਅਸੀਂ ਨਾ ਇੱਥੇ ਰਹਿੰਦੇ ਨਹੀਂ ਹੈਗੇ, ਅਹਿਮਦਾਬਾਦ ਰਹਿੰਦੇ ਆ।
ਤੇ ਅਹਿਮਦਾਬਾਦ ਤੋਂ ਤੁਸੀਂ ਇੱਧਰ ਆਉਂਦੇ ਹੋ ਸਪੈਸ਼ਲੀ?
ਹਾਂਜੀ ਹਾਂਜੀ ਹਾਂਜੀ। ਨਹੀਂ, ਸਾਡਾ ਘਰ ਵਾ ਇੱਥੇ ਨੌਰੇ।
ਜੀ, ਤੇ ਕੀ ਕਾਰਨ ਹੈ ਕਿ ਤੁਸੀਂ ਵੱਡੇ ਡਿਪੂ ਤੋਂ ਸ਼ਾਪਿੰਗ ਕਰਨੀ ਪ੍ਰੈਫਰ ਕਰਦੇ ਹੋ?
ਹਾਂਜੀ।
ਨਹੀਂ, ਇੱਧਰ ਕਿਉਂ ਕਰਨੀ ਪਸੰਦ ਕਰਦੇ ਹੋ?
ਚੰਗੇ ਮਿਲਦੇ ਕੱਪੜੇ।
ਸਸਤੇ ਮਿਲਦੇ?
ਹਾਂਜੀ ਹਾਂਜੀ ਹਾਂਜੀ।
ਆਫਰਾਂ ਵਧੀਆ ਮਿਲ ਜਾਂਦੀਆਂ ਨੇ?
ਸਭ ਕੁਝ ਮਿਲਦਾ।
ਤੇ ਅੰਕਲ ਤੁਸੀਂ ਕਿਉਂ ਇੱਥੇ ਆਣਾ ਪਸੰਦ ਕਰਦੇ ਹੋ?
ਹੂੰ।
ਤੁਸੀਂ ਵੱਡੇ ਡਿਪੂ ਤੋਂ ਸ਼ਾਪਿੰਗ ਕਰਨੀ ਕਿਉਂ ਪਸੰਦ ਕਰਦੇ ਹੋ?
ਇਹ ਹੋ ਗਏ ਹੁਣ 10-15 ਸਾਲ ਤਾਂ ਹੋ ਗਏ ਹੁਣ ਸਾਨੂੰ ਆਉਂਦੇ ਜਾਂਦੇ ਨੇ ਇੱਥੇ।
ਕਰਦੇ ਇੱਥੇ ਕਰਦੇ ਛੋਟੇ ਦੇ
ਤੇ ਸਸਤੇ ਮਿਲ ਜਾਂਦੇ ਹੈ?
ਕਈ ਕੁਛ।
ਹੈਂ?
ਸਸਤੇ ਮਿਲ ਜਾਂਦੇ ਹੈ?
ਆਹੋ।
ਤੇ ਜਿਵੇਂ ਆਪਾਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਉਹਨਾਂ ਨੂੰ ਸਸਤੇ ਕੱਪੜੇ ਮਿਲ ਜਾਂਦੇ ਤੇ ਅਹਿਮਦਾਬਾਦ ਮਤਲਬ ਰਹਿਣ ਵਾਲੇ ਲੋਕੀ ਜਿਨ੍ਹਾਂ ਦਾ ਘਰ ਇੱਥੇ ਆ, ਉਹ ਸਪੈਸ਼ਲੀ ਵੱਡੇ ਡਿਪੂ ਤੇ ਆਉਂਦੇ ਆ ਤੇ ਸਪੈਸ਼ਲੀ ਇੱਧਰ ਆ ਕੇ ਸ਼ਾਪਿੰਗ ਕਰਦੇ ਨੇ। ਤੇ ਲੋਕਾਂ ਨੂੰ ਹੋਰ ਪੁੱਛ ਲੈਂਦੇ ਆ ਕਿ ਵੱਡੇ ਡਿਪੂ ਤੇ ਸ਼ਾਪਿੰਗ ਕਰਨੀ ਲੋਕੀ ਕਿਉਂ ਪ੍ਰੈਫਰ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਸੁਣਿਆ ਕਿ ਤੁਸੀਂ ਸਪੈਸ਼ਲੀ ਵੀਡੀਓ ਦੇਖ ਕੇ ਆਏ ਹੋ ਇੱਥੇ ਸ਼ਾਪਿੰਗ ਕਰਨ।
ਹਾਂਜੀ।
ਕਿੱਥੇ ਦੇਖਿਆ ਸੀ ਵੀਡੀਓ?
ਅਸੀਂ Facebook ਤੇ।
ਤੇ ਮਤਲਬ ਕੀ ਦੇਖਿਆ, ਵੈਰਾਈਟੀ ਦੇਖੀ, ਕੀ ਕਾਰਨ ਬਣਿਆ ਕਿ ਤੁਸੀਂ ਸਪੈਸ਼ਲੀ ਇੱਧਰ ਆਏ ਹੋ?
ਮੈਂ ਵੈਰਾਈਟੀ ਵੀ ਦੇਖੀ, ਲੋਕਾਂ ਦੇ ਕਮੈਂਟਸ ਵੀ ਦੇਖੇ, that's why ਇੱਥੇ ਆਏ ਆ।
ਤੇ ਹਜੇ ਵੈਰਾਈਟੀ ਦੇਖ ਰਹੇ ਹੋ, ਕਿਹੋ ਜਿਹੀ ਲੱਗ ਰਹੀ ਹੈ?
ਸੋਹਣੀ ਲੱਗ ਰਹੀ ਹੈ।
ਪਹਿਲਾਂ ਆਏ ਹੋ ਕਦੇ?
ਨਹੀਂ, ਫਸਟ ਟਾਈਮ ਵਿਜ਼ਿਟ।
ਤੇ ਜਿਹੜੇ ਆਪਾਂ ਗੱਲ ਕਰਦੇ ਹਾਂ ਕਿ ਪ੍ਰਾਈਜ਼ਸ ਘੱਟ ਨੇ, ਤੁਹਾਨੂੰ ਲੱਗਦਾ ਪ੍ਰਾਈਜ਼ ਐਕਚੁਅਲ 'ਚ ਘੱਟ ਨੇ?
ਯਾ।
ਹੈਗੇ ਆ?
ਹਾਂਜੀ।
ਸਤਿ ਸ਼੍ਰੀ ਅਕਾਲ ਸਰ। ਮਤਲਬ ਕਿਹੋ ਜਿਹਾ ਐਕਸਪੀਰੀਅੰਸ ਲੱਗ ਰਿਹਾ ਵੱਡੇ ਡਿਪੂ ਤੇ ਆ ਕੇ, ਤੁਸੀਂ ਪਹਿਲੀ ਵਾਰ ਵੀਡੀਓਜ਼ ਦੇਖ ਕੇ ਵਿਜ਼ਿਟ ਕਰ ਰਹੇ ਹੋ?
ਨਹੀਂ, ਵਧੀਆ ਲੱਗਦੇ ਜੀ।
ਤੇ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ?
ਵਧੀਆ ਲੱਗ ਰਿਹਾ ਆ। ਹਾਲੇ ਤੱਕ ਤਾਂ ਦੇਖਦੇ ਪਏ ਆ, ਹਾਲੇ ਸਟਾਰਟ ਕੀਤਾ ਆ।
ਤੇ ਵੈਰਾਈਟੀ ਸੋਹਣੀ ਲੱਗ ਰਹੀ ਹੈ?
ਹਾਂਜੀ, ਵੈਰਾਈਟੀ ਠੀਕ ਲੱਗ ਰਹੀ ਹੈ।
ਠੀਕ ਹੈ ਜੀ, thank you so much. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹੋ, ਮਤਲਬ ਤੁਸੀਂ ਪਹਿਲੀ ਵਾਰ ਆਏ ਹੋ ਵੱਡੇ ਡਿਪੂ?
ਨਹੀਂ ਨਹੀਂ,
ਨਹੀਂ ਨਹੀਂ, ਬਹੁਤ ਟਾਈਮ ਬਾਅਦ ਆਏ।
ਮਤਲਬ ਪਹਿਲਾਂ ਆਉਂਦੇ ਰਹੇ ਹੋ ਇੱਧਰ?
ਹਾਂਜੀ ਹਾਂਜੀ, ਆਉਂਦੇ ਆ।
ਤੇ ਮਤਲਬ ਕੀ ਕਾਰਨ ਹੈ ਕਿ ਵੱਡੇ ਡਿਪੂ ਤੋਂ ਸ਼ਾਪਿੰਗ ਕਰਨੀ ਤੁਸੀਂ ਪ੍ਰੈਫਰ ਕਰਦੇ ਹੋ?
ਇੱਥੋਂ ਸੂਟ ਵਗੈਰਾ ਬਹੁਤ ਵਧੀਆ ਮਿਲ ਜਾਂਦੇ ਆ, ਸਾਰੀ ਵਰਾਇਟੀਜ਼ ਵਧੀਆ ਆ ਇਸ ਲਈ।
ਤੇ ਤੁਸੀਂ?
ਅਸੀਂ ਲੋਕਲ ਹੀ ਆਏ ਆ, ਇੱਥੇ ਹੀ ਆਉਂਦੇ ਆ।
ਤੇ ਆਉਂਦੇ ਹੋ ਜ਼ਿਆਦਾਤਰ ਇੱਧਰ ਹੀ ਆਉਂਦੇ ਹੋ?
ਹਾਂਜੀ।
ਤੇ ਕੀ ਕਾਰਨ ਹੈ ਕਿ ਇੱਧਰੋਂ ਸ਼ਾਪਿੰਗ ਕਰਦੇ ਹੋ?
ਅਸੀਂ ਹੈਗੇ ਇੱਥੇ ਰਹਿਣ ਵਾਲੇ, ਇੱਥੇ ਕਰਨੀ।
ਤੇ ਪ੍ਰਾਈਸ ਘੱਟ ਮਿਲ ਜਾਂਦੇ, ਵਧੀਆ ਮਿਲ ਜਾਂਦੇ?
ਹਾਂਜੀ, ਪ੍ਰਾਈਜ਼ ਵਧੀਆ ਮਿਲ ਜਾਂਦੇ ਆ ਘੱਟ। ਹਾਂਜੀ।
ਤੇ ਕੁਆਲਿਟੀ?
ਕੁਆਲਿਟੀ ਬਹੁਤ ਵਧੀਆ ਆ।
ਮਤਲਬ ਵੱਡਾ ਡਿਪੂ ਕਹਿੰਦਾ ਕਿ ਮਾਰਕੀਟ ਦੇ ਨਾਲੋਂ ਜਿਹੜੀ ਸਾਡੀ ਪ੍ਰਾਈਸ ਹੈ ਨਾ, ਉਹ ਬਹੁਤ ਸਸਤੇ ਹੈ, ਤੇ ਇਹ ਚੀਜ਼ ਸੱਚ ਹੈ?
ਹਾਂਜੀ ਹਾਂਜੀ।
ਤੁਸੀਂ ਮੰਨਦੇ ਹੋ ਇਹ ਚੀਜ਼ ਸੱਚ ਹੈ?
ਹਾਂਜੀ।
ਤੇ ਤੁਸੀਂ?
ਸੱਚਾ ਹੀ ਆ ਜੀ।
ਤੇ
ਸੱਚਾ ਹੀ ਆ।
ਕਿਹੋ ਮਤਲਬ ਕੀ ਕੀ ਚੀਜ਼ਾਂ ਲੈ ਕੇ ਜਾਣਾ ਪਸੰਦ ਕਰਦੇ ਹੋ? ਸੂਟ ਹੀ ਲੈਂਦੇ ਹੋ ਕਿ ਸਾਰੇ ਪਰਿਵਾਰ ਲਈ ਸ਼ਾਪਿੰਗ ਕਰਦੇ ਹੋ?
ਸਾਰੇ ਪਰਿਵਾਰ ਲਈ ਲੈ ਕੇ ਜਾਂਦੇ ਹਾਂ। ਹਾਂਜੀ, ਸਮਾਨ ਬਹੁਤ ਵਧੀਆ, ਸਾਰਾ ਕੁਛ ਵਧੀਆ ਆ। ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਹੁਣ ਆਪਾਂ ਚੱਲਦੇ ਹਾਂ ਹਰਜੀਤ ਜੀ ਕੋਲ ਤੇ ਹਰਜੀਤ ਜੀ ਨੂੰ ਲੱਭਦੇ ਹਾਂ ਤੇ ਆਪਾਂ ਥੋੜੀ ਜਿਹੀ ਵੈਰਾਈਟੀ ਵੀ ਦੇਖ ਲੈਂਦੇ ਹਾਂ ਸੋਹਣੀ ਸੋਹਣੀ ਕਿ ਕਿਹੋ ਜਿਹੀ ਵੈਰਾਈਟੀ ਆਈ ਹੋਈ ਹੈ, ਕਿਉਂਕਿ ਦੇਖੋ ਜਿਹੜੇ ਆਪਣੇ ਸੋਹਣੇ ਸੋਹਣੇ ਸੂਟ ਹੈ ਉਹਨਾਂ ਨੂੰ ਪਾ ਕੇ ਹੀ ਅਸੀਂ ਫੱਬਣਾ ਹੈ ਤੇ ਟੌਰ ਠੱਪਾ ਤਾਂ ਤਾਂ ਹੀ ਬਣਨਾ। ਤੇ ਹੁਣ ਆਪਾਂ ਦੇਖਦੇ ਹਾਂ ਵੈਰਾਈਟੀ। ਤੇ ਹਰਜੀਤ ਜੀ ਸਾਨੂੰ ਮਿਲ ਚੁੱਕੇ ਨੇ ਤੇ ਅਸੀਂ ਹੁਣ ਦੇਖਣ ਵਾਲੇ ਸੋਹਣੀ ਸੋਹਣੀ ਵੈਰਾਈਟੀ, ਤੇ ਉਹਨਾਂ ਨੇ ਆਲਰੇਡੀ ਇੱਕ ਵੈਰਾਈਟੀ ਤਿਆਰ ਕੀਤੀ ਹੋਈ ਹੈ ਦਿਖਾਉਣ ਲਈ, ਕਿਉਂਕਿ ਇਹੋ ਜਿਹੇ ਸੂਟ ਅੱਜਕੱਲ ਬਹੁਤ ਟ੍ਰੈਂਡ 'ਚ ਨੇ। ਸਤਿ ਸ਼੍ਰੀ ਅਕਾਲ ਹਰਜੀਤ ਜੀ। ਪਹਿਲਾਂ ਤਾਂ ਮੈਂ ਤਾਂ ਠੀਕ ਹਾਂ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ?
ਹੁਣ ਤੁਸੀਂ ਟੌਰ ਠੱਪਾ ਬਣਾਉਣਾ ਕੁੜੀਆਂ ਦਾ ਕਿ ਨਹੀਂ?
ਉਹ ਤਾਂ ਆਪਾਂ ਡੇਲੀ ਬਣਾਈਦਾ ਹੈਗਾ। ਦੇਖੋ, ਆਹ ਸੂਟ ਦੀ ਆਪਾਂ ਗੱਲ ਕਰ ਲੈਂਦੇ ਹਾਂ ਨਾ, ਬਾਹਰ ਤੁਹਾਨੂੰ 800-900 ਤੋਂ ਘੱਟ ਨਹੀਂ ਮਿਲਣਾ ਹੈਗਾ, ਆਪਾਂ ਦੇਣਾ 400 ਤੇ 50 ਰੁਪਏ। ਦੇਖੋ ਕਿੰਨਾ ਪਿਆਰਾ ਪ੍ਰਿੰਟ ਆ ਚੁੱਕਾ, ਬਾਟਮ ਵਰਕ ਵਾਲੀ ਆ ਚੁੱਕੀ ਹੈ ਕਿ ਨਾਲ ਦੇਖੋ ਚੁੰਨੀ ਟਾਈ ਐਂਡ ਡਾਈ ਆ ਚੁੱਕੀ ਹੈ, ਸਿਰਫ ਆਪਾਂ ਦੇਣਾ 400 ਤੇ 50 ਰੁਪਏ ਵਿੱਚ ਇਹ।
ਤੇ 450 ਤੋਂ ਜਦ ਇੰਨੀ ਸੋਹਣੀ ਵੈਰਾਈਟੀ ਤੁਹਾਨੂੰ ਵੱਡੇ ਡਿਪੂ ਤੋਂ ਮਿਲ ਜਾਣੀ ਹੈ, ਫਿਰ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਹੀ ਕੀ ਹੈ? ਕਿਉਂਕਿ ਇਹੋ ਜਿਹੀ ਵੈਰਾਈਟੀ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਮਿਲਣੀ, ਉਹ ਵੀ ਇੰਨੇ ਸਸਤੇ ਪ੍ਰਾਈਸਸ ਦੇ ਵਿੱਚ।
ਕਲਰ ਸ਼ੇਡਸ ਕਿੰਨੀ ਕਿੰਨੀ ਸੋਹਣੀ ਆ ਚੁੱਕੀ ਹੈ ਕਿ ਸਿਰਫ 400 ਤੇ 50 ਰੁਪਏ 'ਚ ਬਹੁਤ ਸੋਹਣੇ ਸੋਹਣੇ ਕਲਰ ਸ਼ੇਡਸ ਆ ਚੁੱਕੇ ਹੈ। ਕਲਰ ਲਾਈਟ ਵੀ ਆ, ਕਲਰ ਡਾਰਕ ਵੀ ਇਹਦੇ ਵਿੱਚ ਆ ਚੁੱਕੇ ਹੈਗੇ ਆ।
ਟਾਈ ਐਂਡ ਡਾਈ ਦੁਪੱਟਾ ਮਿਲ ਜੂਗਾ, ਬਹੁਤ ਸੋਹਣਾ ਦੁਪੱਟਾ ਮਿਲ ਜੂਗਾ, ਪ੍ਰਿੰਟ ਵਾਲੇ ਸੂਟ ਮਿਲ ਜਾਣਗੇ ਪ੍ਰੋਪਰ। ਤੁਸੀਂ ਕਿਤੇ ਵੀ ਪਾ ਕੇ ਜਾ ਸਕਦੇ ਹੋ, ਡੇਲੀ ਵੇਅਰ 'ਚ ਪਾ ਸਕਦੇ ਹੋ, ਤੁਸੀਂ ਫੈਸਟੀਵਲਸ ਤੇ ਪਾ ਸਕਦੇ ਹੋ, ਕਿਸੇ ਵੀ ਤਰ੍ਹਾਂ ਤੁਸੀਂ ਸਟਾਈਲ ਕਰ ਸਕਦੇ ਹੋ।
ਆਹ ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ, ਠੀਕ ਹੈ। 5 ਮੀਟਰ ਹੈਗਾ ਤੁਹਾਨੂੰ ਸੂਟ ਮਿਲਣਾ ਇਹ, ਆਲ ਓਵਰ ਸੂਟ ਹੈਗਾ। ਇਹ ਆਪਾਂ ਦੇਣਾ ਸਿਰਫ 500 ਤੇ 50 ਰੁਪਏ ਵਿੱਚ।
ਤੇ 550 ਦੇਖੋ, ਹੁਣ 100 ਰੁਪਏ ਪ੍ਰਾਈਸ ਵੱਧ ਗਿਆ ਤੇ ਵੈਰਾਈਟੀ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਹੋਰ ਸੋਹਣੀ ਹੁੰਦੀ ਜਾ ਰਹੀ ਹੈ। ਮੈਨੂੰ ਲੱਗਦਾ ਹੌਟ ਪਿੰਕ ਇਹੋ ਜਿਹਾ ਕਲਰ ਹੈ ਜਿਹੜਾ ਸਾਰੀ ਕੁੜੀਆਂ ਤੇ ਬਹੁਤ ਸੋਹਣਾ ਲੱਗਦਾ ਹੈ।
ਬਿਲਕੁਲ ਬਿਲਕੁਲ, ਬਹੁਤ ਸੋਹਣੇ ਸੋਹਣੇ ਕਲਰ ਸ਼ੇਡ ਆ ਚੁੱਕੇ ਹੈਗੇ। ਹਰ ਇੱਕ ਦੇ ਉੱਪਰ ਬਾਟਮ ਵਰਕ ਹੈਗਾ ਇਹਦੇ ਉੱਪਰ, ਠੀਕ ਹੈ। ਦੁਪੱਟੇ ਨਾਲ ਖੁੱਲੇ ਡੁੱਲੇ ਆ ਚੁੱਕੇ ਹੈਗੇ, ਵਰਕ ਬਹੁਤ ਸੋਹਣਾ ਧਾਗੇ ਦਾ ਆ ਚੁੱਕਾ ਹੈ। ਚੁੰਨੀ ਦੇਖੋ ਕਿੰਨਾ ਪਿਆਰਾ ਵਰਕ ਕੀਤਾ, ਇਹ ਵੀ 500 ਤੇ 50 ਰੁਪਏ ਚ ਆਪਾਂ ਦੇਣਾ ਹੈਗਾ ਆ।
ਮਤਲਬ ਇਹੋ ਜਿਹਾ ਦੁਪੱਟਾ ਮਿਲ ਜਾਣਾ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਦੁਪੱਟਾ ਆ ਰਿਹਾ ਹੈ ਨਾਲ, ਤੇ ਤੁਸੀਂ ਦੇਖ ਸਕਦੇ ਹੋ ਪਿੰਕ ਦੇ ਕੰਟਰਾਸਟ ਦੇ ਵਿੱਚ ਵਰਕ ਕੀਤਾ ਹੋਇਆ ਹੈ ਤੇ ਬਹੁਤ ਸੋਹਣਾ ਤੁਹਾਨੂੰ ਸੂਟ ਮਿਲ ਜਾਣਾ ਹੈ ਸਿਰਫ ਤੇ ਸਿਰਫ 550 ਦੀ ਰੇਂਜ ਦੇ ਵਿੱਚ। ਮੈਨੂੰ ਨਹੀਂ ਲੱਗਦਾ ਇਸ ਤੋਂ ਵਧੀਆ ਫੇਅਰ ਡੀਲ ਤੁਹਾਨੂੰ ਕਿਤੇ ਹੋਰ ਮਿਲਣੀ।
ਇਹ 1200-1300 ਤੋਂ ਬਾਹਰ ਘੱਟ ਨਹੀਂ ਮਿਲਣਾ ਹੈਗਾ। ਦੇਖੋ ਕਿੰਨਾ ਪਿਆਰਾ ਨੈਕ ਬਣਿਆ ਹੈਗਾ, ਠੀਕ ਹੈ, ਤੇ ਨਾਲ ਘੇਰਾ ਕਿੰਨਾ ਪਿਆਰਾ ਆ ਚੁੱਕਾ, ਤੇ ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ ਹੈਗੀਆਂ। ਪੂਰਾ ਡਿਜ਼ਾਈਨਰ ਪੀਸ ਆ ਚੁੱਕਿਆ ਸਿਰਫ 500 ਤੇ 50 ਰੁਪਏ ਵਿੱਚ ਹੀ।
ਮਤਲਬ 550 ਦੇ ਵਿੱਚ ਇਹੋ ਜਿਹੀ ਵੈਰਾਈਟੀ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਤੁਹਾਨੂੰ ਮਿਲ ਸਕਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਪਰ ਤੁਹਾਨੂੰ ਸੂਟ ਮਿਲ ਜਾਣਾ ਹੈ। ਕਿੰਨੇ ਮੀਟਰ ਸੂਟ ਹੈ ਸਰ ਇਹ?
ਇਹ 5 ਮੀਟਰ ਸੂਟ ਮਿਲਣਾ ਤੁਹਾਨੂੰ ਇਹ।
5 ਮੀਟਰ ਸੂਟ ਮਿਲ ਜਾਣਾ ਹੈ, ਨਾਲ ਖੁੱਲੇ ਡੁੱਲੇ ਦੁਪੱਟੇ ਮਿਲ ਜਾਣੇ ਹੈ।
ਆਹ ਦੇਖੋ ਕਿੰਨਾ ਸੋਹਣਾ ਆ ਚੁੱਕਾ ਹੈ, ਮੈਚਿੰਗ ਸੂਟ ਆ ਚੁੱਕਾ ਵੀ 500 ਤੇ 50 ਰੁਪਏ ਵਿੱਚ। ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ ਜੀ।
ਦੁਪੱਟਾ ਇੰਨਾ ਸੋਹਣਾ ਆ ਚੁੱਕਿਆ, ਦੁਪੱਟਾ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਗ੍ਰੇਸਫੁਲ ਦੁਪੱਟਾ ਹੈ। ਕਲਰਸ ਤੁਹਾਨੂੰ ਇਹ 'ਚ ਹੋਰ ਮਿਲ ਜਾਣੇ ਹੈ, ਪਿੰਕ ਦੇ ਵਿੱਚ ਮਿਲ ਜੂਗਾ, ਬੇਬੀ ਪਿੰਕ 'ਚ ਮਿਲ ਜੂਗਾ, ਪੀਚ ਦੇ ਵਿੱਚ ਮਿਲ ਜੂਗਾ ਤੇ ਸਾਰੇ ਦੇ ਸਾਰੇ ਸੂਟ 350 ਤੋਂ ਸਟਾਰਟ ਹੋ ਜਾਂਦੇ। ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੋ। ਇਹ 550 ਦੀ ਰੇਂਜ ਦੇ ਵਿੱਚ ਤੁਸੀਂ ਲੈ ਕੇ ਜਾ ਸਕਦੇ ਹੋ।
ਆਹ ਦੇਖੋ ਕਿੰਨਾ ਸੋਹਣਾ ਸੂਟ ਆ ਗਿਆ ਹੈਗਾ, ਨੈਕ ਕਿੰਨਾ ਪਿਆਰਾ ਬਣ ਗਿਆ, ਪਰਲ ਦਾ ਵਰਕ ਕੀਤਾ, ਹੈਂਡ ਵਰਕ ਵਿੱਚ ਆ ਚੁੱਕਾ ਹੈਗਾ। ਆਹ ਦੇਖੋ ਬਾਟਮ ਕਿੰਨੀ ਵਧੀਆ ਆ ਚੁੱਕੀ, ਪਲਾਜੋ, ਸਲਵਾਰ, ਪਜਾਮੀ ਜੋ ਮਰਜ਼ੀ ਬਣਾ ਸਕਦੇ ਹੈਗੇ ਆ। ਆਪਾਂ ਦੁਪੱਟੇ ਦੀ ਗੱਲ ਕਰ ਲਈਏ ਨਾ, ਦੁਪੱਟਾ ਕਿੰਨਾ ਟੋਰੀ ਆ ਚੁੱਕਾ ਹੈ, ਸਿਰਫ 800 ਤੇ 95 ਰੁਪਏ 'ਚ ਦੇਣਾ ਆਪਾਂ ਇਹ।
895 ਦੇ ਵਿੱਚ ਤੁਹਾਨੂੰ ਫੁੱਲ ਕੰਪਲੀਟ ਸੂਟ ਮਿਲ ਜਾਣਾ। ਮੈਨੂੰ ਲੱਗਦਾ ਹੈ ਕਿਉਂਕਿ ਅੱਜ ਕੱਲ੍ਹ ਇਹੋ ਜਿਹਾ ਜਿਹੜਾ ਵਰਕ ਹੈ ਨਾ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ, ਕੁੜੀਆਂ ਬਹੁਤ ਜ਼ਿਆਦਾ ਪ੍ਰੈਫਰ ਕਰਦੀਆਂ ਇਹ ਪਾਣਾ ਕਿਉਂਕਿ ਸਟਾਈਲਿਸ਼ ਵੀ ਲੱਗਦਾ ਤੇ ਐਥਨਿਕ ਵੀ ਬਹੁਤ ਸੋਹਣਾ ਲੱਗਦਾ ਹੈ। ਤੇ ਤੁਹਾਨੂੰ 895 ਦੀ ਰੇਂਜ ਦੇ ਵਿੱਚ ਤੁਹਾਨੂੰ ਇਹ ਮਿਲ ਜਾਣਾ ਹੈ।
ਇਹ 'ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ। ਇਹ ਵੀ ਦੇਖੋ 895 ਚ ਆ ਚੁੱਕਾ ਹੈਗਾ, ਪਰਲ ਦਾ ਵਰਕ ਕੀਤਾ ਨੈਕ ਤੇ, ਬਹੁਤ ਸੋਹਣਾ ਪ੍ਰਿੰਟ ਆ ਚੁੱਕਿਆ ਹੈਗਾ, ਬਾਟਮ ਪਲੇਨ ਆ ਚੁੱਕੀ ਹੈਗੀ ਆ, ਜੋ ਤੁਸੀਂ ਮਰਜ਼ੀ ਦਾ ਬਣਾ ਸਕਦੇ ਇਹਦਾ ਵੀ ਦੇਖੋ ਸਿਰਫ 800 ਤੇ 95 ਰੁਪਏ ਵਿੱਚ ਇਹ ਵੀ।
ਆਪਣੇ ਅਕੋਰਡਿੰਗ ਸਟਿਚ ਕਰਾ ਸਕਦੇ ਹੋ। 895 ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜਾਣੇ, ਵੈਰਾਈਟੀ ਮਿਲ ਜਾਣੀ ਹੈ। ਤੁਸੀਂ ਚਿਕਨਕਾਰੀ ਦੇ ਵਿੱਚ ਐਕਸਪੈਕਟ ਕਰ ਰਹੇ ਹੋ, ਤੁਸੀਂ ਕਢਾਈ ਐਕਸਪੈਕਟ ਕਰ ਰਹੇ ਹੋ, ਤੁਹਾਨੂੰ ਵਰਕ ਚਾਹੀਦਾ ਨੈਕ ਦੇ ਉੱਤੇ, ਹਰ ਇੱਕ ਚੀਜ਼ ਤੁਹਾਨੂੰ ਮਿਲ ਜਾਣੀ ਹੈ ਤੇ ਵੱਖੋ ਵੱਖ ਕਲਰ ਆਪਸ਼ਨਸ ਵੀ ਮਿਲ ਜਾਣੇ।
ਆਹ ਦੇਖੋ ਜੈਪੁਰੀ ਸਟਾਈਲ ਆ ਚੁੱਕਾ ਹੈਗਾ, ਬਹੁਤ ਸੋਹਣਾ ਇਹਦੇ ਪਰਲ ਦਾ ਵਰਕ ਕੀਤਾ ਹੈ। ਇਹ ਆਪਾਂ ਦੇਣਾ ਸਿਰਫ 1300 ਤੇ 50 ਰੁਪਏ ਵਿੱਚ। ਇਹ ਨਾਲ ਬਹੁਤ ਸੋਹਣੀ ਸੋਹਣੀ ਚੁੰਨੀਆਂ ਆ ਚੁੱਕੀਆਂ ਹੈਗੀਆਂ ਨਾਲ ਦੇਖੋ, ਠੀਕ ਹੈ, 1300 ਤੇ 50 ਰੁਪਏ ਵਿੱਚ।
ਮਤਲਬ ਇਹੋ ਜਿਹਾ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਸਟਾਈਲਿਸ਼ ਲੱਗਦਾ ਹੈ ਤੇ ਸਟਾਈਲਿਸ਼ ਦੀ ਗੱਲ ਵੀ ਆਪਾਂ ਛੱਡ ਦਈਏ, ਇੱਕ ਰਾਇਲ ਲੁੱਕ ਆਉਂਦੀ ਹੈ ਜਦ ਆਪਾਂ ਇਹੋ ਜਿਹੇ ਕਲਰਸ, ਇਹੋ ਜਿਹੇ ਪੈਟਰਨਸ, ਇਹੋ ਜਿਹਾ ਪ੍ਰਿੰਟ ਪ੍ਰੈਫਰ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਜੈਪੁਰੀ ਲੁੱਕ ਪ੍ਰੋਪਰ ਤੁਹਾਨੂੰ ਮਿਲ ਜਾਣੀ ਹੈ, ਨਾਲ ਤੁਹਾਨੂੰ ਦੁਪੱਟਾ ਮਿਲ ਜਾਣਾ ਹੈ ਤੇ ਨੈਕ ਦੇ ਉੱਤੇ ਕਿੰਨਾ ਸੋਹਣਾ ਵਰਕ ਕੀਤਾ ਹੋਇਆ ਹੈ। ਮਤਲਬ ਇੱਕ ਵਾਰੀ ਤੁਸੀਂ ਆਪ ਨਿਗਾਹ ਮਾਰ ਕੇ ਦੇਖੋ ਨੈਕ ਦੇ ਉੱਤੇ ਜਿਹੜਾ ਵਰਕ ਕੀਤਾ ਹੋਇਆ ਉਹ ਕਿੰਨਾ ਸੋਹਣਾ ਵਰਕ ਹੈ ਤੇ ਤੁਹਾਨੂੰ ਸਿਰਫ ਔਰ ਸਿਰਫ 1350 ਦੇ ਵਿੱਚ ਵੱਡੇ ਡਿਪੂ ਤੋਂ ਮਿਲ ਜਾਣਾ। ਕਿਤੇ ਹੋਰ ਜਾਣ ਦੀ ਕੀ ਲੋੜ ਹੈ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ।
ਆਹ ਦੇਖੋ ਅੱਖਾਂ ਦੇ ਲਈ ਆਪਾਂ ਖੋਲਣੀ ਆ, ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ, ਪੂਰਾ ਹੈਵੀ ਆ ਚੁੱਕਾ, ਠੀਕ ਹੈ, ਫਰੰਟ ਹੈਵੀ ਹੈਗਾ, ਤੇ ਚੁੰਨੀ ਨਾਲ ਦੇਖੋ ਕਿੰਨੀ ਵਧੀਆ ਆ ਚੁੱਕੀ ਹੈ, ਚੁੰਨੀ ਨਾਲ ਕੰਟਰਾਸਟ ਆ ਚੁੱਕੀ, ਬਹੁਤ ਸੋਹਣੀ। ਦੱਸੋ ਕੀ ਰੇਟ ਹੋਊਗਾ ਤੁਹਾਡੇ ਹਿਸਾਬ ਨਾਲ ਇਹਦਾ?
ਮੈਂ ਉਹੀ ਸੋਚ ਰਹੀ ਸੀ ਕਿ ਇੰਨਾ ਸੋਹਣਾ ਵਰਕ ਹੋਇਆ ਹੋਇਆ ਤੇ ਨਾਲ ਇਹੋ ਜਿਹਾ ਦੁਪੱਟਾ, ਮਤਲਬ ਮੈਨੂੰ ਲੱਗਦਾ ਤੀਜ ਜਦ ਮਤਲਬ ਤੀਜ ਹੋ ਗਿਆ ਜਾਂ ਕਿਸੇ ਹੋਰ ਫੰਕਸ਼ਨ ਦੇ ਵਿੱਚ ਤੁਸੀਂ ਇਹ ਸੂਟ ਬੜੇ ਆਰਾਮ ਨਾਲ ਸਟਾਈਲ ਕਰ ਸਕਦੇ ਹੋ। ਤੇ ਹਰਜੀਤ ਜੀ, ਘੱਟੋ ਘੱਟ ਇਹ ਹੋਣਾ ਚਾਹੀਦਾ ਹੈ 3000 ਦਾ।
ਬਾਹਰ ਮਿਲਦਾ ਹੈ 3000 ਦੱਸ ਕੇ 2500 ਲੈ ਲੈਣਾ, ਸਭ ਕੁਛ 1495 ਪਹਿਲਾਂ ਹੀ ਹੈਗਾ ਇਹ।
1495 ਦੇ ਵਿੱਚ ਤੁਹਾਨੂੰ ਇਹ ਮਿਲ ਜਾਣਾ ਹੈ। ਮਤਲਬ ਮੇਰੀ ਨਾ ਅੱਖਾਂ ਖੁੱਲ ਜਾਂਦੀਆਂ ਨੇ ਹਰ ਵਾਰੀ, ਮਤਲਬ ਮੈਨੂੰ ਲੱਗਦਾ ਮੈਂ ਹਰ ਵਾਰੀ ਇੱਥੇ ਆਉਂਦੀ ਹਾਂ ਤੇ ਹਰ ਵਾਰੀ ਓਨਾ ਹੀ ਸ਼ੌਕ ਹੋ ਕੇ ਜਾਂਦੀ ਹਾਂ, ਕਿਉਂਕਿ ਵੱਡੇ ਡਿਪੂ ਦੇ ਜਿਹੜੇ ਪ੍ਰਾਈਜ਼ਸ ਨੇ ਤੇ ਜਿਹੜੀ ਵੈਰਾਈਟੀ ਹੈ ਉਹ ਬਹੁਤ ਹੀ ਜ਼ਿਆਦਾ ਡਿਫਰੈਂਟ ਹੈ ਤੇ ਮੈਨੂੰ ਨਹੀਂ ਲੱਗਦਾ ਇਹੋ ਜਿਹੀ ਵੈਰਾਈਟੀ ਕਿਤੇ ਹੋਰੋਂ ਮਿਲ ਸਕਦੀ ਹੈ ਤੇ ਇਹ ਵਾਲੇ ਪ੍ਰਾਈਜ਼ਸ ਕਿਤੇ ਮਿਲ ਸਕਦੇ ਆ।
ਜੋ ਵੈਰਾਈਟੀ ਤੁਹਾਨੂੰ ਮਿਲੂਗੀ, ਪ੍ਰਾਈਸ ਤੁਹਾਨੂੰ ਬਹੁਤ ਜ਼ਿਆਦਾ ਮਿਲਣੇ ਹੈਗੇ, ਠੀਕ ਹੈ। ਆ ਦੇਖੋ ਕਿੰਨਾ ਸੋਹਣਾ ਆ ਚੁੱਕਾ, ਪਰਲ ਦਾ ਵਰਕ ਕੀਤਾ ਹੈਗਾ ਆ, ਕਰੇਵ ਵਿੱਚ ਸੂਟ ਆ ਚੁੱਕਾ ਹੈਗਾ, ਬਹੁਤ ਸੋਹਣਾ ਦੇਖੋ ਵਰਕ ਕੀਤਾ ਹੈ, ਠੀਕ ਹੈ। ਪੂਰਾ ਨੈਕ ਤੇ ਵਰਕ ਹੈਗਾ ਤੇ ਨਾਲ ਦੇਖੋ ਇਹਦੇ ਘੇਰਾ ਵੀ ਹੈਵੀ ਹੈਗਾ ਤੇ ਨਾਲ ਦੇਖੋ ਬਾਜੂ ਵਰਕ ਆ ਚੁੱਕੇ ਹੈਗੇ। ਆਪਾਂ ਦੇਣਾ ਸਿਰਫ 1295 ਰੁਪਏ ਵਿੱਚ ਇਹ।
ਅੱਛਾ ਹਰਜੀਤ ਜੀ, ਇੱਕ ਗੱਲ ਦੱਸੋ, ਇਹ ਤਾਂ ਨਹੀਂ ਕਿ ਤੁਸੀਂ ਮੋਟੀ ਸਾਮੀ ਦੇ ਕੇ 1295 ਵਾਲਾ ਸੂਟ 2500 ਦਾ ਕਰ ਦੋਗੇ?
ਮੈਂ ਸਾਡੇ ਚਾਹੇ ਮੋਟੀ ਹੋਵੇ ਚਾਹੇ ਹਲਕੀ ਹੋਵੇ, ਠੀਕ ਹੈ, ਸਾਡੇ ਇਦਾਂ ਕੋਈ ਸਾਮੀ ਦਾ ਫਰਕ ਨਹੀਂ ਪੈਂਦਾ, ਠੀਕ ਹੈ, ਕਿਉਂਕਿ ਸਾਡੇ ਪ੍ਰਾਈਸ ਹੈਗਾ ਫਿਕਸ, ਚਾਹੇ ਬੱਚਾ ਹੈ ਕੋਈ ਸਿਆਣਾ ਹੈ, ਰੇਟ ਇੱਕ ਲੱਗਣਾ। ਇਹਦੀ ਮੱਥਾ ਦੇਖ ਕੇ ਬਿੰਦੀ ਲਾਉਣੀ ਤਾਂ ਆਪਾਂ ਕਹੀਦਾ ਹੀ ਆ, ਉਹ ਕੰਮ ਇੱਥੇ ਹੈ ਨਹੀਂਗਾ ਜੀ।
ਮੱਥਾ ਦੇਖ ਕੇ ਬਿੰਦੀ ਨਹੀਂ ਲਾਣੀ, ਮੈਂ ਸਟਾਰਟਿੰਗ 'ਚ ਵੀ ਕਿਹਾ ਇੱਥੇ ਉਹ ਕੰਮ ਨਹੀਂ ਹੁੰਦਾ। ਜਿਹੜਾ ਪ੍ਰਾਈਸ ਟੈਗ ਤੁਹਾਨੂੰ ਇੱਥੇ ਲੱਗਿਆ ਹੋਇਆ ਮਿਲੂਗਾ ਉਹੀ ਪ੍ਰਾਈਸ ਦੇ ਵਿੱਚ ਤੁਸੀਂ ਇਹ ਵਾਲੇ ਸੂਟਸ ਜਿਹੜੇ ਹੈਗੇ ਉਹ ਲੈ ਕੇ ਜਾ ਸਕਦੇ ਹੋ ਤੇ ਤੁਹਾਨੂੰ ਇੱਕ ਰੈਫਰੈਂਸ ਫੋਟੋ ਵੀ ਮਿਲ ਜੂਗੀ।
ਆਹ ਦੇਖੋ ਸੈਲੀਬ੍ਰੇਟ ਸੂਟ ਆ ਚੁੱਕੇ, ਬਹੁਤ ਸੋਹਣੀਆਂ ਕੁੜੀਆਂ ਪਾਈ ਖੜੀਆਂ ਨਾ, ਨੈਕ ਤੇ ਕਿੰਨਾ ਪਿਆਰਾ ਵਰਕ ਆ ਚੁੱਕਾ ਹੈਗਾ, ਬਾਜੂ ਕਿੰਨੀ ਪਿਆਰੀ ਆ ਚੁੱਕੀ, ਘੇਰਾ ਕਿੰਨਾ ਵਧੀਆ ਆ ਚੁੱਕਾ, ਨਾਲ ਦੇਖੋ ਚੁੰਨੀ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ। ਇਹ ਵੀ ਆਪਾਂ ਦੇਣਾ ਸਿਰਫ 1295 ਰੁਪਏ ਵਿੱਚ ਇਹ।
ਮਤਲਬ 1295 ਦੇ ਵਿੱਚ ਇਹ ਸੂਟ ਮੈਨੂੰ ਲੱਗਦਾ ਹੈ ਨਹੀਂ ਮਿਲਦੇ, ਕਿਤੇ ਵੀ ਨਹੀਂ ਮਿਲਦੇ ਤੇ ਇਹੋ ਜਿਹਾ ਵਰਕ, ਇੰਨਾ ਸਟਾਈਲਿਸ਼ ਵਰਕ ਹੋਇਆ ਹੋਇਆ ਹੈ, ਮਤਲਬ ਤੁਸੀਂ ਪਾ ਲੈਣਾ ਤਾਂ ਟੌਰ ਠੱਪਾ ਪੂਰਾ ਬਣ ਜਾਣਾ। ਕਿਉਂ ਹਰਜੀਤ ਜੀ?
ਪੂਰਾ ਪੂਰਾ ਤੁਹਾਨੂੰ ਪਤਾ ਟੌਰ ਠੱਪਾ ਬਣਾ ਕੇ ਭੇਜਾਂਗੇ। ਆਹ ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ, ਡਿਜ਼ਾਈਨਿੰਗ ਕਿੰਨੀ ਕਿੰਨੀ ਸੋਬਰ ਆ ਚੁੱਕੇ, ਕਲਰ ਕਿੰਨੇ ਕਿੰਨੇ ਯੂਨੀਕ ਯੂਨੀਕ ਕਲਰ ਆ ਚੁੱਕੇ ਹੈਗੇ ਆ। ਸਿਰਫ ਆਪਾਂ ਦੇਣਾ ਹੈਗਾ 2095 ਚ ਇਹ।
ਮਤਲਬ ਮੈਨੂੰ ਲੱਗਦਾ ਹੈ ਕਿ ਜਦ ਜਿਵੇਂ ਆਪਾਂ ਸਟਾਰਟਿੰਗ 'ਚ ਗੱਲ ਕੀਤੀ ਕਿ ਅਗਸਤ ਤੋਂ ਬਾਅਦ ਫੈਸਟੀਵਲ ਦਾ ਸੀਜ਼ਨ ਸਟਾਰਟ ਹੋ ਜਾਂਦਾ ਹੈ, ਤੁਸੀਂ ਫੈਸਟੀਵਲ ਲਈ ਤਾਂ ਲੈ ਕੇ ਜਾ ਹੀ ਸਕਦੇ ਹੋ। ਇਹਦੇ ਨਾਲ ਨਾਲ ਜੇਕਰ ਤੁਸੀਂ ਵਿਆਹ ਦੀ ਸ਼ਾਪਿੰਗ ਕਰ ਰਹੇ ਹੋ, ਤੁਹਾਡਾ ਆਪਣਾ ਵਿਆਹ ਹੈ, ਤੁਹਾਡੇ ਰਿਸ਼ਤੇਦਾਰੀ 'ਚ ਕਿਸੇ ਦਾ ਵਿਆਹ, ਤੁਹਾਡੀ ਦੋਸਤ ਦਾ ਵਿਆਹ, ਕਿਸੇ ਦਾ ਵੀ ਵਿਆਹ, ਤੁਸੀਂ ਇੱਧਰੋਂ ਸ਼ਾਪਿੰਗ ਕਰਕੇ ਲੈ ਕੇ ਜਾ ਸਕਦੇ ਹੋ। ਮੈਨੂੰ ਲੱਗਦਾ ਹੈ ਕਿ 10,000 ਦੇ ਵਿੱਚ ਤੁਹਾਡੀ ਜਿਹੜੀ ਸ਼ਾਪਿੰਗ ਹੈ ਨਾ ਫੰਕਸ਼ਨਸ ਦੀ, ਉਹ ਹੋ ਜਾਣੀ ਹੈ। ਕਿਉਂ ਹਰਜੀਤ ਜੀ?
ਬਿਲਕੁਲ ਲੁੱਟ ਹੈ ਨਹੀਂ, ਤੁਹਾਨੂੰ ਪਤਾ 10 10 15 ਰੁਪਏ ਮਾਰਜਨ ਅਸੀਂ ਕੰਮ ਕਰਦੇ ਹੈਗੇ, ਠੀਕ ਹੈ, ਤਾਂ ਹੀ ਲੋਕ ਦੂਰ ਦੂਰ ਆਉਂਦੇ ਨੇ, ਪਤਾ ਵੈਰਾਈਟੀ ਵਧੀਆ ਮਿਲਣੀ, ਘੱਟ ਰੇਟ ਤੇ ਮਿਲਦੀ ਹੈਗੀ ਆ। ਆਹ ਦੇਖੋ ਕਿੰਨਾ ਯੂਨੀਕ ਜਿਹਾ ਪੀਸ ਆ ਚੁੱਕਾ ਹੈਗਾ, ਬਾਹਰ ਤੁਹਾਨੂੰ 27 2800 ਘੱਟ ਨਹੀਂ ਮਿਲਣਾ ਹੈਗਾ। ਇਹ ਆਪਾਂ ਦੇਣਾ ਸਿਰਫ 2095 ਰੁਪਏ ਵਿੱਚ। ਇਹ 'ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ।
2095 ਦੇ ਵਿੱਚ ਤੇ ਨਾਲੇ ਕਲਰਸ ਵੀ ਤੁਹਾਨੂੰ ਹਰ ਤਰ੍ਹਾਂ ਦੇ ਮਿਲ ਜਾਣੇ। ਇਹੋ ਜਿਹੀ ਚੀਜ਼ ਨਹੀਂ ਹੈ ਕਿ ਤੁਸੀਂ ਮਤਲਬ ਨਾਮ ਲਓ ਕਲਰ ਦਾ ਤੇ ਤੁਹਾਨੂੰ ਉਹ ਕਲਰ ਮਿਲ ਜਾਣਾ, ਉਹ ਡਿਜ਼ਾਈਨ ਮਿਲ ਜਾਣਾ, ਉਹ ਪੈਟਰਨ ਮਿਲ ਜਾਣਾ। ਤੁਸੀਂ ਪ੍ਰਿੰਟਡ ਚਾਹੁੰਦੇ ਹੋ ਤੁਹਾਨੂੰ ਪ੍ਰਿੰਟਡ ਮਿਲ ਜਾਊਗਾ, ਤੁਸੀਂ ਡਿਜ਼ਾਈਨਰ ਚਾਹੁੰਦੇ ਹੋ ਤੁਹਾਨੂੰ ਡਿਜ਼ਾਈਨਰ ਮਿਲ ਜਾਊਗਾ, ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਕਢਾਈ ਚਾਹੀਦੀ ਹੈ, ਹੈਵੀ ਚਾਹੀਦਾ ਹੈ, ਲਾਈਟ ਚਾਹੀਦਾ, ਤੁਹਾਨੂੰ ਹਰ ਇੱਕ ਚੀਜ਼ ਤੁਹਾਡੇ ਪਸੰਦ ਦੇ ਹਿਸਾਬ ਨਾਲ ਕਸਟਮਾਈਜ਼ ਹੋ ਕੇ ਮਿਲ ਜਾਊਗੀ।
ਆਹ ਦੇਖੋ ਅੰਬੀ ਵਾਲਾ ਬਹੁਤ ਚੱਲਦਾ ਅੱਜ ਕੱਲ੍ਹ, ਇਹ 'ਚ ਬਹੁਤ ਸੋਹਣੇ ਸੋਹਣੇ ਕਲਰ ਸ਼ੇਡਸ ਆ ਚੁੱਕੇ, ਕਿੰਨਾ ਪਿਆਰਾ ਵਰਕ ਕੀਤਾ ਹੈਗਾ, ਦੇਖੋ ਕਿੰਨਾ ਸੋਹਣਾ ਪੀਸ ਆ ਚੁੱਕਾ ਹੈਗਾ। ਠੀਕ ਹੈ, ਜਿੰਨੀ ਤਾਰੀਫ ਕਰ ਲਓ ਉਨੀ ਘੱਟ ਹੈਗੀ। ਪਰਲ ਦਾ ਵਰਕ ਹੈਂਡ ਵਰਕ ਦੇ ਵਿੱਚ ਆ ਚੁੱਕਾ, ਮਿਰਲ ਦਾ ਵਰਕ ਹੈਗਾ।
ਬਹੁਤ ਸੋਹਣਾ ਵਰਕ ਹੋਇਆ ਹੋਇਆ, ਮਤਲਬ ਤੁਸੀਂ ਆਪ ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਹੈ।
ਕਿੰਨਾ ਸੋਹਣਾ ਵਰਕ ਹੋਇਆ ਹੈ। ਮਤਲਬ ਇਸ ਤੋਂ ਬਾਅਦ ਮੇਰੇ ਕੋਲ ਵਰਡਸ ਹੀ ਨਹੀਂ ਹੈਗੇ ਕਿ ਇੰਨਾ ਪ੍ਰੀਟੀ, ਇੰਨਾ ਐਲੀਗੈਂਟ ਜਿਹੜਾ ਵਰਕ ਹੈ। ਮਤਲਬ ਮੈਨੂੰ ਲੱਗਦਾ ਇਹ ਸੂਟ ਜੇ ਕਿਸੇ ਨੇ ਪਾ ਲਿਆ ਨਾ, ਤੁਸੀਂ ਦੂਰੋਂ ਲਿਸ਼ਕਾਂ ਮਾਰਨੀਆਂ ਨੇ।
ਇਹਦਾ ਪ੍ਰਾਈਸ ਦੱਸੋ ਭਲਾ ਕੀ ਹੋਊਗਾ, ਲਿਸ਼ਕਾ ਬਾਅਦ ਚ ਪਾਉਣੀ ਆਪਾਂ।
ਘੱਟੋ ਘੱਟ 7 ਤੋਂ 8000 ਤਾਂ ਹੋਣਾ ਚਾਹੀਦਾ, ਕਿਉਂਕਿ ਇੰਨਾ ਸੋਹਣਾ ਵਰਕ ਮੈਂ ਦੇਖ ਸਕਦੀ ਹਾਂ ਹੋਇਆ ਹੋਇਆ, ਤੇ ਇਹੋ ਜਿਹਾ ਵਰਕ ਤਾਂ ਡਿਜ਼ਰਵ ਕਰਦਾ 7-8 ਹਜ਼ਾਰ ਘੱਟੋ ਘੱਟ।
ਮੈਂ 8000 ਵਿੱਚ ਆਪਾਂ ਤਿੰਨ ਸੂਟ ਤੁਹਾਨੂੰ ਦੇਣੇ ਆ ਸਿਰਫ 2400 ਤੇ 50 ਰੁਪਏ ਵਿੱਚ ਇਹ।
ਮੇਰੀ ਬੋਲਤੀ ਬੰਦ ਹੋ ਚੁੱਕੀ ਹੈ, ਮਤਲਬ ਮੈਨੂੰ ਸਮਝ ਹੀ ਨਹੀਂ ਆ ਰਿਹਾ ਮੈਂ ਬੋਲਾਂ ਕੀ। ਕਿੰਨੇ, ਮਤਲਬ ਹਰਜੀਤ ਜੀ, ਮੈਂ ਪ੍ਰੋਸੈਸ ਨਹੀਂ ਕਰ ਪਾ ਰਹੀ, ਕਿੰਨੇ? 2400 ਕੀ?
ਹਾਂਜੀ, 2400 ਤੇ 50 ਰੁਪਏ ਵਿੱਚ ਇਹ।
2450 ਦੇ ਵਿੱਚ ਤੁਹਾਨੂੰ ਮਿਲ ਜਾਣੀ ਹੈ। ਤੁਸੀਂ ਆਪ ਦੇਖੋ, ਤੁਸੀਂ ਮਤਲਬ ਇਹੋ ਜਿਹਾ ਵਰਕ ਤੁਹਾਨੂੰ ਕਿਤੇ ਹੋਰ ਨਹੀਂ ਮਿਲਣਾ। ਤੇ ਇਹਦੇ ਵਿੱਚ ਕਲਰ ਆਪਸ਼ਨਸ ਵੀ ਮਿਲ ਜਾਣੇ। ਆਪਾਂ ਪਹਿਲਾਂ ਦੇਖਿਆ ਨਿਓਨ ਗ੍ਰੀਨ ਕਲਰ ਸੀਗਾ, ਹੁਣ ਆਪਾਂ ਯੈਲੋ ਦੇ ਵਿੱਚ ਦੇਖ ਸਕਦੇ ਹਾਂ। ਤੇ ਤੁਸੀਂ ਵਰਕ ਆਪੇ ਦੇਖੋ ਕਿ ਮਤਲਬ ਇਹੋ ਜਿਹਾ ਜਿਹੜਾ ਵਰਕ ਹੈ, ਮਤਲਬ ਮੈਨੂੰ ਨਹੀਂ ਲੱਗਦਾ ਕਿ ਇੰਨਾ ਈਜ਼ੀਲੀ ਕਿਤੇ ਵੀ ਮਿਲਦਾ। ਤੇ ਡਿਜ਼ਾਈਨਰ ਵਰਕ ਹੋਇਆ ਹੋਇਆ, ਨਾਲ ਇੰਨੇ ਸੋਹਣੇ ਸੋਹਣੇ ਦੁਪੱਟੇ ਮਿਲ ਜਾਣੇ ਆ। ਮੈਂ ਪਹਿਲਾਂ ਵੀ ਕਹਿੰਦੀ ਹਾਂ, ਮੈਂ ਹਰ ਵਾਰ ਇਹੀ ਗੱਲ ਕਹਿੰਦੀ ਹਾਂ ਕਿ ਜਿਹੜੇ ਦੁਪੱਟੇ ਹੈ ਉਹੀ ਤੁਸੀਂ ਬਾਹਰੋਂ ਲੈਣ ਜਾਂਦੇ ਹੋ, ਘੱਟੋ ਘੱਟ 500 ਤੋਂ 800 ਦੀ ਰੇਂਜ ਦੇ ਵਿੱਚ ਤੁਹਾਨੂੰ ਕੱਲਾ ਦੁਪੱਟਾ ਮਿਲਦਾ ਹੈ, ਪਰ ਇੱਥੇ ਪੂਰਾ ਸੂਟ ਮਿਲ ਜਾਣਾ। ਕਿੰਨੇ ਦੇ ਵਿੱਚ ਹਰਜੀਤ ਜੀ?
ਇਹ 2995 ਚ ਹੈ ਜੀ।
2995 ਦੇ ਵਿੱਚ ਤੁਹਾਨੂੰ ਪੂਰਾ ਦਾ ਪੂਰਾ ਸੂਟ ਮਿਲ ਜਾਣਾ। ਮਤਲਬ ਮੈਨੂੰ ਨਹੀਂ ਲੱਗਦਾ ਇਸ ਤੋਂ ਵਧੀਆ ਫੇਅਰ ਡੀਲ ਤੁਹਾਨੂੰ ਕਿਤੇ ਵੀ ਮਿਲ ਸਕਦੀ ਹੈ।
ਬਹੁਤ ਸੋਹਣੇ ਕਲਰ ਦੇਖੋ ਕਿੰਨੇ ਕਿੰਨੇ ਜੈਂਟਲੀ ਜੈਂਟਲੀ ਆ ਚੁੱਕੇ ਆ, ਡਿਜ਼ਾਈਨਿੰਗ ਇੰਨੀ ਸੋਬਰ ਆ ਚੁੱਕੀ ਹੈਗੀ ਹੈ ਨਾ।
ਕਲਰ ਆਪਸ਼ਨਸ ਦੇਖੋ।
ਅਸੀਂ Instagram, YouTube, Facebook ਤੇ ਬਹੁਤੀ ਵੈਰਾਈਟੀ ਨਹੀਂ ਪਾਈ, ਤੁਹਾਨੂੰ ਪਤਾ ਇੰਨੀ ਵੈਰਾਈਟੀ ਪ੍ਰੋਪਰ ਨਹੀਂ ਸ਼ੋ ਹੁੰਦੀ ਹੈ ਨਾ। ਤੁਸੀਂ ਆਪ ਵਿਜ਼ਿਟ ਕਰਕੇ ਆਪਣੀ ਚੋਇਸ ਦੇ ਕੋਲ ਜਿੱਦਾਂ ਤੁਹਾਨੂੰ ਚਾਹੀਦਾ ਲੈ ਕੇ ਜਾ ਸਕਦੇ। ਬਹੁਤ ਸੋਹਣੇ ਸੋਹਣੇ ਸੂਟ ਇਹਦੇ ਵਿੱਚ ਮਿਲ ਜਾਣੇ ਹੈਗੇ ਤੁਹਾਨੂੰ।
ਤੁਸੀਂ ਆਪਣੀ ਪ੍ਰਾਈਸ ਰੇਂਜ ਦੇ ਅਕੋਰਡਿੰਗ, ਜੋ ਤੁਹਾਡਾ ਬਜਟ ਹੈ, ਜੋ ਤੁਸੀਂ ਜਿੱਦਾਂ ਦੀ ਪ੍ਰੈਫਰ ਕਰ ਰਹੇ ਹੋ, ਤੁਸੀਂ ਕਢਾਈ ਪ੍ਰੈਫਰ ਕਰ ਰਹੇ ਹੋ, ਤੁਸੀਂ ਮਿਰਰ ਵਰਕ ਪ੍ਰੈਫਰ ਕਰ ਰਹੇ ਹੋ, ਤੁਸੀਂ ਡਿਜ਼ਾਈਨਰ ਪ੍ਰੈਫਰ ਕਰ ਰਹੇ ਹੋ, ਤੁਸੀਂ ਵੱਡੇ ਡਿਪੂ ਤੇ ਆਣਾ, ਤੁਸੀਂ ਆਪਣੇ ਅਕੋਰਡਿੰਗ ਆਪਣੀ ਜਿਹੜੀ ਵੈਰਾਈਟੀ ਹੈ ਉਹ ਪਸੰਦ ਕਰਨੀ ਹੈ, ਆਪਣੇ ਬਜਟ ਦੇ ਅਕੋਰਡਿੰਗ ਪਸੰਦ ਕਰਨੀ ਹੈ ਤੇ ਲੈ ਕੇ ਜਾ ਸਕਦੇ ਹੋ। ਕੋਈ ਤੁਹਾਨੂੰ ਪ੍ਰਾਈਸ ਘੱਟ ਘਟਾ ਕੇ ਵਧਾ ਕੇ ਕੋਈ ਨਹੀਂ ਦੱਸਣ ਵਾਲਾ, ਜਿਹੜਾ ਪ੍ਰਾਈਸ ਲੱਗਿਆ ਹੋਇਆ ਉਹੀ ਪ੍ਰਾਈਸ ਤੁਹਾਨੂੰ ਮਿਲ ਜਾਣਾ ਹੈ।
ਕੁੜੀਆਂ ਵਾਸਤੇ ਇੱਕ ਵੈਰਾਈਟੀ ਸੂਟ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ, ਠੀਕ ਹੈ। ਬਾਹਰ ਤੁਹਾਨੂੰ 10 12 ਤੋਂ ਘੱਟ ਨਹੀਂ ਮਿਲਣਾ ਹੈਗਾ। ਬਾਜੂ ਵਰਕ ਨਾਲ ਮਿਲਣਾ ਹੈਗਾ, ਠੀਕ ਹੈ। ਬਾਟਮ ਵਰਕ ਵੀ ਨਾਲ ਆ ਚੁੱਕਿਆ ਹੈਗਾ, ਪੂਰਾ ਹੈਵੀ ਦੇ ਵਿੱਚ ਆ ਚੁੱਕਿਆ ਹੈਗਾ। ਦੁਪੱਟੇ ਦੀ ਗੱਲ ਕਰਨ ਨਾਲ ਦੁਪੱਟਾ ਕਿੰਨਾ ਟੌਰੀ ਆ ਚੁੱਕਾ ਹੈਗਾ। ਇਹ ਆਪਾਂ ਦੇਣਾ ਸਿਰਫ 4500 ਰੁਪਏ 'ਚ।
ਮੈਨੂੰ ਲੱਗਦਾ ਕਿ ਬ੍ਰਾਈਡਲ ਸੂਟਸ ਇੱਕ ਇਹੋ ਜਿਹੀ ਚੀਜ਼ ਹੈ, ਜਾਂ ਜਿਵੇਂ ਨਵੀਂ ਬ੍ਰਾਈਡ ਹੁੰਦੀ ਹੈ, ਜੇ ਮਤਲਬ ਬ੍ਰਾਈਡ ਜਿਹੜੀ ਜਿਨ੍ਹਾਂ ਦਾ ਵਿਆਹ ਹੋਇਆ ਹੁੰਦਾ, ਅਗਲੇ ਦਿਨ ਜੇਕਰ ਤੁਸੀਂ ਸੂਟ ਪਾਣਾ ਹੈ ਤੇ ਤੁਸੀਂ ਦੇਖ ਸਕਦੇ ਹੋ ਇਹੋ ਜਿਹੇ ਸੂਟ ਤੁਸੀਂ ਪ੍ਰੈਫਰ ਕਰਦੇ ਹੋ ਕਿ ਤੁਹਾਨੂੰ ਇਹੋ ਜਿਹਾ ਕਲਰ ਆਪਸ਼ਨ ਮਿਲ ਜਾਵੇ। ਤੇ ਜੇਕਰ 4500 ਦੇ ਵਿੱਚ ਤੁਹਾਨੂੰ ਇਦਾਂ ਦੇ ਸੂਟ ਮਿਲ ਰਹੇ, ਫਿਰ ਕੀ ਲੋੜ ਹੈ ਕਿਤੇ ਹੋਰ ਜਾਣ ਦੀ? ਮੈਨੂੰ ਲੱਗਦਾ ਤੁਸੀਂ ਵੱਡੇ ਡਿਪੂ ਆਓ, ਇੱਥੇ ਆ ਕੇ ਤੁਸੀਂ ਆਪਣੀ ਵੈਰਾਈਟੀ ਪਸੰਦ ਕਰਕੇ ਜਾਓ, ਆਪਣੇ ਵਿਆਹ ਦੀ, ਆਪਣੇ ਵਿਆਹ ਤੋਂ ਬਾਅਦ ਦੀ ਜਿਹੜੀ ਸ਼ਾਪਿੰਗ ਹੈ ਸਾਰੀ ਇੱਧਰੋਂ ਕਰਕੇ ਜਾਓ।
ਆ ਦੇਖੋ 2450 'ਚ ਕਿੰਨਾ ਸੋਹਣਾ ਸੂਟ ਆ ਚੁੱਕਾ, ਸਿਰਫ 2400 ਤੇ 50 ਦੇ ਵਿੱਚ। ਇੰਨੇ ਸੋਹਣੇ ਸੋਹਣੇ ਵਰਕ ਆ ਚੁੱਕੇ, ਬਹੁਤ ਸੋਹਣੇ ਸੋਹਣੇ ਚ ਡਿਜ਼ਾਈਨਿੰਗ ਮਿਲ ਜਾਣੇ ਤੁਹਾਨੂੰ ਹੈਗੇ।
ਮਤਲਬ ਮੈਨੂੰ ਲੱਗਦਾ ਵੈਰਾਈਟੀ, ਮੇਰਾ ਮੂੰਹ ਸੁੱਕ ਗਿਆ ਬੋਲ ਬੋਲ ਕੇ, ਮੈਂ ਦੇਖੀ ਜਾ ਰਹੀ ਹਾਂ ਸੂਟਾਂ ਨੂੰ ਹੀ, ਤੇ ਵਿੱਚ ਇਦਾਂ ਹੋ ਜਾਂਦਾ ਕਿ ਮੈਂ ਸੂਟ ਹੀ ਦੇਖਦੀ ਰਹਿ ਜਾਂਦੀ ਹਾਂ, ਮੈਨੂੰ ਸਮਝ ਹੀ ਨਹੀਂ ਆਉਂਦਾ ਮੈਂ ਬੋਲਾਂ ਕੀ ਸੂਟਾਂ ਦੇ ਬਾਰੇ। ਬਟ ਮੈਨੂੰ ਲੱਗਦਾ ਵੱਡੇ ਡਿਪੂ ਤੇ ਵੈਰਾਈਟੀ ਨਹੀਂ ਖਤਮ ਹੋਣੀ।
ਆ ਦੇਖੋ ਕਿੰਨਾ ਸੋਹਣਾ ਆ ਚੁੱਕਾ ਹੈਗਾ। 8000 ਦਾ ਸੂਟ ਸਿਰਫ 3500 ਰੁਪਏ 'ਚ ਲੈ ਜਾਓ।
3500 ਦੇ ਵਿੱਚ ਇਹ ਸੂਟ, ਇਹ ਕਲਰ, ਇਹ ਡਿਜ਼ਾਈਨ, ਇਦਾਂ ਦੀ ਕਢਾਈ, ਹੈਵੀ ਦੁਪੱਟਾ, ਦੁਪੱਟਾ ਦੇਖ ਰਹੇ ਹੋ ਹਰਜੀਤ ਜੀ, ਫੜਿਓ ਉਧਰੋਂ ਜ਼ਰਾ ਇੱਕ ਵਾਰੀ ਦੁਪੱਟਾ।
ਦੁਪੱਟਾ ਕਹਿੰਦਾ ਮੈਂ ਸੋਹਣਾ, ਸੂਟ ਕਹਿੰਦਾ ਮੈਂ ਸੋਹਣਾ, ਪਾਉਣ ਵਾਲਾ ਤਾਂ ਆਪੇ ਸੋਹਣਾ ਲੱਗਣਾ, ਠੀਕ ਹੈ।
ਸਹੀ ਗੱਲ ਹੈ। ਤੁਸੀਂ ਦੁਪੱਟਾ ਦੇਖ ਰਹੇ ਹੋ, ਇਹੋ ਜਿਹਾ ਦੁਪੱਟਾ ਬਾਹਰ 1000 1500 ਤੋਂ ਥੱਲੇ ਨਹੀਂ ਮਿਲਦਾ ਤੇ ਪੂਰਾ ਸੂਟ ਤੁਹਾਨੂੰ ਮਿਲ ਜਾਣਾ ਕਿੰਨੇ ਦੇ ਵਿੱਚ?
ਇਹ 3500 ਰੁਪਏ ਵਿੱਚ।
3500 ਵਿੱਚ ਪੂਰਾ ਸੂਟ ਮਿਲ ਜਾਣਾ ਹੈ। ਮਤਲਬ ਕੱਲਾ ਦੁਪੱਟਾ ਹੀ ਮੈਨੂੰ ਲੱਗਦਾ 1500 ਦਾ ਤੇ 3500 ਵਿੱਚ ਤੁਹਾਨੂੰ ਪੂਰਾ ਦਾ ਪੂਰਾ ਸੂਟ ਦੇ ਰਿਹਾ। ਇਸ ਤੋਂ ਵੱਧ ਫੇਅਰ ਡੀਲ ਮੈਨੂੰ ਨਹੀਂ ਲੱਗਦਾ ਕੁਝ ਵੀ ਹੋ ਸਕਦੀ ਹੈ।
ਆਹ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਪਿਓਰ ਦੇ ਸੂਟ ਆ ਚੁੱਕੇ ਹੈਗੇ ਆ। ਜਿਹੜਾ ਬਾਹਰ ਤੁਹਾਨੂੰ ਮਿਲਦਾ ਹੈਗਾ 17,000 18,000 ਦਾ, ਆਪਾਂ ਦੇਣਾ ਸਿਰਫ 10,000 ਤੇ 500 ਰੁਪਏ ਵਿੱਚ।
ਪਿਓਰ ਦਾ ਸੂਟ 10,000 ਦੇ ਵਿੱਚ, ਮਤਲਬ ਮੈਨੂੰ ਪਤਾ ਹੈ ਕਿ ਅਸੀਂ ਜ਼ਿਆਦਾਤਰ ਆਹੀ ਪ੍ਰੈਫਰ ਕਰਦੇ ਹਾਂ ਕਿ ਜਿਹੜੀ ਰਾਇਲਟੀ ਹੈ ਨਾ, ਉਹ ਪਿਓਰ ਦੇ ਸੂਟਾਂ ਨਾਲ ਆਪਾਂ ਦਰਸਾ ਸਕਦੇ ਹਾਂ, ਤੇ ਜੇਕਰ ਤੁਹਾਨੂੰ ਉਹੀ ਪਿਓਰ ਦੇ ਸੂਟ 15-20 ਹਜ਼ਾਰ ਖਰਚ ਕਰੇ ਬਿਨਾਂ ਸਿਰਫ 10,000 ਦੇ ਵਿੱਚ ਮਿਲ ਜਾਵੇ, ਮਤਲਬ ਨਾਲੇ ਇਹੋ ਜਿਹੀ ਵੈਰਾਈਟੀ ਤੇ ਇਹੋ ਜਿਹੇ ਕਲਰ ਆਪਸ਼ਨ ਸਾਰਾ ਕੁਝ ਤੁਹਾਨੂੰ ਮਿਲ ਜਾਣਾ ਹੈ ਵੱਡੇ ਡਿਪੂ ਤੇ। ਤੁਸੀਂ ਜਾਂ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ ਵੱਡੇ ਡਿਪੂ ਦੇ ਸਕਰੀਨ ਤੇ ਦਿੱਤੇ ਗਏ ਨੰਬਰਾਂ ਤੇ ਕਿ ਤੁਸੀਂ ਇਹ ਵਾਲਾ ਸੂਟ ਪਸੰਦ ਕਰਦੇ ਹੋ, ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ। ਤੇ ਜੇਕਰ ਤੁਸੀਂ ਆਨਲਾਈਨ ਸ਼ਾਪਿੰਗ ਨਹੀਂ ਕਰਨਾ ਚਾਹੁੰਦੇ, ਤੁਸੀਂ ਇੱਕ ਵਾਰੀ ਆ ਕੇ ਦੇਖਣਾ ਚਾਹੁੰਦੇ ਹੋ, ਆਪ ਵੈਰਾਈਟੀ ਐਕਸਪਲੋਰ ਕਰਨਾ ਚਾਹੁੰਦੇ ਹੋ, ਤੁਸੀਂ ਵੱਡੇ ਡਿਪੂ ਤੇ ਆ ਕੇ ਵੈਰਾਈਟੀ ਵੀ ਦੇਖ ਸਕਦੇ ਹੋ।
ਆ ਦੇਖੋ ਪੂਰਾ ਹੈਵੀ ਆ ਚੁੱਕਾ, ਨਾਲ ਦੇਖੋ ਬਾਜੂ ਕਿੰਨੀ ਵਧੀਆ ਹੈਗੀ ਹੈ ਤੇ ਨਾਲ ਆਪਾਂ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਦੇਖੋ ਕਿੰਨਾ ਵਧੀਆ ਆ ਚੁੱਕਾ, ਜਾਲਾ ਆ ਚੁੱਕਾ ਅੱਜ, ਠੀਕ ਹੈ। ਸਿਰਫ 9000 ਦੀ ਰੇਂਜ ਮੈਣਾ ਇਹ।
ਐਡਾ ਹੈਵੀ ਵਰਕ 9000 ਦੀ ਰੇਂਜ ਦੇ ਵਿੱਚ, ਮਤਲਬ ਮੈਂ ਇੱਕ ਵਾਰੀ ਫੇਰ ਕਵਾਂਗੀ ਕਿ ਤੁਸੀਂ ਜੇਕਰ ਹਜੇ ਤੱਕ ਵੱਡੇ ਡਿਪੂ ਨਹੀਂ ਆਏ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਤਾਂ ਮਿਸ ਆਊਟ ਕਰ ਰਹੇ ਹੋ, ਕਿਉਂਕਿ ਇੱਧਰ ਦੀ ਵੈਰਾਈਟੀ ਤੇ ਇੱਧਰ ਦੇ ਪ੍ਰਾਈਜ਼ਸ ਇੱਕ ਵਾਰੀ ਲਾਈਫ ਦੇ ਵਿੱਚ ਆਣਾ ਵਰਥ it ਹੈ। ਮਤਲਬ ਆਪਾਂ ਪਹਿਲਾਂ ਵੀ ਲੋਕਾਂ ਨਾਲ ਗੱਲ ਕੀਤੀ, ਉਹ ਵੀ ਦੱਸਦੇ ਨੇ ਕਿ ਉਹ 15-15 ਸਾਲ, 20-20 ਸਾਲਾਂ ਤੋਂ ਅਹਿਮਦਾਬਾਦ ਤੋਂ ਲੋਕੀ ਆ ਰਹੇ ਨੇ ਸਪੈਸ਼ਲੀ ਜਸਟ ਸ਼ਾਪਿੰਗ ਕਰਨ ਲਈ ਵੱਡੇ ਡਿਪੂ ਤੇ। ਕੋਈ ਤਾਂ ਖਾਸ ਗੱਲ ਹੈ, ਕਿਉਂਕਿ ਐਡੇ ਸਸਤੇ ਪ੍ਰਾਈਜ਼ਸ, ਇਹੋ ਜਿਹੀ ਵੈਰਾਈਟੀ, ਇਹੋ ਜਿਹੇ ਕਲਰ ਆਪਸ਼ਨਸ ਮਿਲ ਜਾਣ ਤਾਂ ਕਿਉਂ ਕੋਈ ਨਹੀਂ ਆਊਗਾ?
ਆ ਦੇਖੋ 6500 ਰੁਪਏ 'ਚ ਕਿੰਨਾ ਪਿਆਰਾ ਆ ਚੁੱਕਾ ਸੂਟ, ਬੇਬੀ ਪਿੰਕ ਕੁੜੀਆਂ ਵਾਸਤੇ ਸਪੈਸ਼ਲ ਆ ਚੁੱਕਾ, ਠੀਕ ਆ। ਆਪਾਂ ਤੁਹਾਨੂੰ ਦਿਖਾਉਂਦੇ ਸ਼ਿਮਰ ਦਾ ਸੂਟ, ਇਹ ਵੀ ਬਹੁਤ ਸੋਹਣਾ ਸੂਟ ਆ ਚੁੱਕਾ ਹੈਗਾ, ਕਲਰ ਬਹੁਤ ਪਿਆਰਾ ਆ ਚੁੱਕਾ ਜੀ, ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਇਹ ਆਪਾਂ ਦੇਣਾ ਸਿਰਫ ਤੇ ਸਿਰਫ 6500 ਰੁਪਏ ਵਿੱਚ ਹੀ।
ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣਾ ਸੂਟ ਹੈ, ਮਤਲਬ ਕਲਰ ਵੀ ਬਹੁਤ ਸੋਹਣਾ ਹੈ ਤੇ ਬਹੁਤ ਹੀ ਐਲੀਗੈਂਟ ਪੀਸ ਹੈ। ਤੇ 6500 ਦੇ ਵਿੱਚ ਇਹੋ ਜਿਹੀ ਵੈਰਾਈਟੀ ਤੁਹਾਨੂੰ ਮਿਲਦੀ ਹੈ ਨਾ, ਮਤਲਬ ਮੈਂ ਆਪ ਦੇਖ ਕੇ ਹੈਰਾਨ ਆ ਕਿ ਜਿਹੋ ਜਿਹਾ ਇਹਦਾ ਕੱਪੜਾ ਹੈ, ਜਿਹੋ ਜਿਹੀ ਇਹਦੀ ਲੁੱਕ ਹੈ, ਬਹੁਤ ਹੀ ਜ਼ਿਆਦਾ ਐਲੀਗੈਂਟ ਪੀਸ ਹੈ ਤੇ ਬਹੁਤ ਹੀ ਜ਼ਿਆਦਾ ਕਲਰ ਜਿਹੜਾ ਆਪਸ਼ਨ ਹੈ, ਕਲਰ ਆਪਸ਼ਨ ਜਿਹੜੇ ਤੁਹਾਨੂੰ ਮਿਲ ਜਾਣੇ ਵੱਡੇ ਡਿਪੂ ਤੇ, ਉਹ ਬਹੁਤ ਹੀ ਸੋਹਣੇ ਸੋਹਣੇ ਮਿਲ ਜਾਂਦੇ ਆ।
ਆਹ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਸ਼ੇਡਸ ਆ ਚੁੱਕੇ ਹੈਗੇ ਆ। ਇਹ 'ਚ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੀ ਮਿਲਣੀ, ਤੁਹਾਨੂੰ ਪਤਾ ਨਾ ਨਾ ਸੀਜ਼ਨ ਸ਼ੁਰੂ ਹੋ ਜਾਣਾ ਹੈਗਾ ਆ, ਸਾਰੇ ਮੈਰਿਜ ਨੇ ਕੁੜੀਆਂ ਆਉਣੀ ਹੈਗੀਆਂ, ਉਹਨਾਂ ਨੂੰ ਲੋੜ ਪੈਂਦੀ ਵਰਾਇਟੀ ਸੂਟਾਂ ਵਧੀਆ ਵਧੀਆ ਕਹਿੰਦੇ ਪਾਏ ਹੋਣ, ਜੇ ਕਿਸੇ ਨਾ ਪਾਏ ਹੋਣੇ ਨਾ, ਬਿਲਕੁਲ ਮੈਣਾ ਤੁਹਾਨੂੰ ਵਧੀਆ ਲੇਟੈਸਟ ਚੀਜ਼ਾਂ ਮਿਲਣੀ ਹੈ ਕਿ 8500 ਮਿਲਣਾ, 8500 ਦੇ ਵੀ।
ਮਤਲਬ ਇਹੋ ਜਿਹੇ ਸੂਟ ਜਦ ਤੁਸੀਂ ਪਾਣੇ ਆ ਨਾ, ਤੁਹਾਡੀ ਤਾਰੀਫਾਂ ਇੰਨੀਆਂ ਜ਼ਿਆਦਾ ਹੋਣੀਆਂ ਨੇ ਕਿ ਮਤਲਬ ਖਤਮ ਹੀ ਨਹੀਂ ਹੋਣੀਆਂ। ਮੈਂ ਆਪ ਸੂਟਾਂ 'ਚ ਹੀ ਇੰਨੀ ਜ਼ਿਆਦਾ ਖੋ ਚੁੱਕੀ ਹਾਂ ਇਸ ਟਾਈਮ ਤੇ, ਕਿਉਂਕਿ ਇੰਨੀ ਸੋਹਣੀ ਵੈਰਾਈਟੀ, ਬਹੁਤ ਸੋਹਣੀ ਵੈਰਾਈਟੀ ਹੈ ਜੀ, ਮੈਨੂੰ ਲੱਗਦਾ ਖਤਮ ਹੀ ਨਹੀਂ ਹੋਣ ਤੇ ਆ ਰਹੀ ਹੈ।
ਇਹ ਸੂਟ ਪਾ ਕੇ ਤੁਸੀਂ ਬਿਊਟੀ ਪਾਰਲਰ ਵਾਲੀ ਫੇਲ ਕਰ ਦੇਣੀ ਹੈਗੀ, ਤਿਆਰ ਕੀਤੀ ਮਿਹਨਤ ਖਰਾਬ ਹੋ ਜਾਣੀ ਹੈ, ਕਿ ਤੁਹਾਡਾ ਸੂਟ ਇੰਨਾ ਵਧੀਆ ਲੱਗਣਾ ਹੈਗਾ ਆ, ਠੀਕ ਹੈ। ਆ ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ ਸਿਰਫ 9000 ਦੀ ਰੇਂਜ 'ਚ।
ਵਾਈਨ ਕਲਰ ਦਾ ਸੂਟ ਆ ਚੁੱਕਾ, ਬਹੁਤ ਸੋਹਣਾ ਆ ਚੁੱਕਾ ਹੈ। ਨਾਲ ਦੇਖੋ ਚੁੰਨੀ ਕਿੰਨੀ ਸੋਹਣੀ ਆ ਚੁੱਕੀ ਹੈਗੀ, ਚੁੰਨੀ ਦੇਖੋ ਕਿੰਨੀ ਹੈਵੀ ਆ ਚੁੱਕੀ ਹੈਗੀ ਆ। ਇਹ 'ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ, ਸਿਰਫ 9000 ਦੀ ਰੇਂਜ ਲੈ ਕੇ ਜਾ ਸਕਦੇ ਹੈਗੇ।
ਕਲਰ, ਡਿਜ਼ਾਈਨ, ਪੈਟਰਨ, ਹੈਵੀ ਕਢਾਈ ਹੋ ਗਈ, ਹਰ ਚੀਜ਼ ਤੁਹਾਨੂੰ ਤੁਹਾਡੇ ਅਕੋਰਡਿੰਗਲੀ ਤੁਸੀਂ ਕਸਟਮਾਈਜ਼ ਤੁਹਾਨੂੰ ਮਿਲ ਜਾਊਗੀ। ਜਿੱਦਾਂ ਵੀ ਤੁਸੀਂ ਪ੍ਰੈਫਰ ਕਰਦੇ ਹੋ, ਉਹ ਸਾਰਾ ਕੁਝ ਤੁਹਾਨੂੰ ਮਿਲ ਜਾਣਾ। ਤੇ ਕਲਰਸ ਦੀ ਆਪਸ਼ਨ ਤਾਂ ਮੈਨੂੰ ਲੱਗਦਾ ਖਤਮ ਹੀ ਨਹੀਂ ਹੋਣ ਤੇ ਆ ਰਹੀ।
ਸੋ ਜੇ ਤੁਸੀਂ ਘਰ ਬੈਠ ਕੇ ਸ਼ਾਪਿੰਗ ਕਰਨੀ ਚਾਹੁੰਦੇ ਹੋ, ਵੱਡਾ ਡਿਪੂ ਬੰਗਾ ਤੁਸੀਂ ਨਹੀਂ ਆ ਸਕਦੇ, ਸਕਰੀਨ ਤੇ ਨੰਬਰ ਹੈ, ਨੰਬਰ ਤੇ ਕਾਲ ਕਰਕੇ ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ। ਸਾਡੇ out of country, out of ਸਾਡੇ ਪਾਰਸਲ ਜਾਂਦੇ ਹੈਗੇ ਆ। ਤੇ ਸਾਡੀ ਨਵੀਂ ਨਵੀਂ ਅਪਡੇਟ ਦੇਖਣੀ ਹੈ ਕਿ ਸਾਡੇ ਤੁਸੀਂ ਪੇਜ ਨੂੰ ਫੋਲੋ ਕਰੋ ਤੇ ਨਵੀਂ ਨਵੀਂ ਅਪਡੇਟ ਤੁਸੀਂ ਦੇਖ ਸਕਦੇ ਹੈਗੇ ਆ।
ਬਿਲਕੁਲ ਸਹੀ ਗੱਲ ਹੈ। ਤੁਸੀਂ ਹਜੇ ਜਿਹੜੀ ਵੈਰਾਈਟੀ ਦੇਖੀ, ਮੈਨੂੰ ਲੱਗਦਾ ਹੈ ਸਿਰਫ ਅਸੀਂ ਵੱਡੇ ਡਿਪੂ ਦੀ 10% ਵੈਰਾਈਟੀ ਹੈ।
ਇਹ ਤਾਂ ਟ੍ਰੇਲਰ ਆ ਜੀ ਹਲੇ, ਫਿਲਮ ਤਾਂ ਬਾਕੀ ਹੈ ਹਲੇ।
ਜੀ, ਤੁਸੀਂ ਆਪ ਸਮਝਦਾਰ ਹੋ ਕਿ ਜੇਕਰ ਟ੍ਰੇਲਰ ਇੰਨਾ ਸੋਹਣਾ ਹੈ, ਮਤਲਬ ਮੈਂ ਵੀ ਟ੍ਰੇਲਰ ਦੇਖ ਕੇ ਇੰਨੀ ਜ਼ਿਆਦਾ ਹੈਰਾਨ ਆ, ਤੇ ਮੂਵੀ ਕਿਹੋ ਜਿਹੀ ਹੋਊਗੀ। ਤੇ ਜੇਕਰ ਤੁਸੀਂ ਪ੍ਰੋਪਰ ਮੂਵੀ ਦੇਖਣੀ ਹੈ, ਯਾਨੀ ਵੱਡੇ ਡਿਪੂ ਦੀ ਪ੍ਰੋਪਰ ਵੈਰਾਈਟੀ ਦੇਖਣੀ ਹੈ, ਤੁਸੀਂ ਆ ਸਕਦੇ ਹੋ ਵੱਡਾ ਡਿਪੂ ਬੰਗਾ ਤੇ ਇੱਧਰ ਆ ਕੇ ਤੁਸੀਂ ਵਿਜ਼ਿਟ ਕਰਕੇ ਆਪਣੇ ਅਕੋਰਡਿੰਗ ਤੁਸੀਂ ਲੈ ਕੇ ਜਾ ਸਕਦੇ ਹੋ, ਆਪਣੇ ਬਜਟ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੋ। ਤੇ ਜੇਕਰ ਤੁਸੀਂ ਚਾਹੋ ਤਾਂ ਆਨਲਾਈਨ ਸ਼ਾਪਿੰਗ ਵੀ ਕਰ ਸਕਦੇ ਹੋ। ਤੇ ਇੱਧਰ ਤੁਹਾਨੂੰ ਵਧੀਆ ਵਧੀਆ ਆਫਰਸ ਮਿਲ ਜਾਣੇ, ਵਧੀਆ ਵਧੀਆ ਸੂਟ ਮਿਲ ਜਾਣੇ ਹੈ। ਤੇ ਸਿਰਫ ਸੂਟ ਹੀ ਨਹੀਂ, ਜੇਕਰ ਤੁਸੀਂ ਆਪਣੀ ਵਿਆਹ ਦੀ ਸ਼ਾਪਿੰਗ ਕਰਨਾ ਚਾਹੁੰਦੇ ਹੋ, ਸ਼ੇਰਵਾਨੀ ਲੈਣਾ ਚਾਹੁੰਦੇ ਹੋ, ਕਾਸਮੈਟਿਕ ਲੈਣਾ ਚਾਹੁੰਦੇ ਹੋ, ਜੁੱਤੀਆਂ ਲੈਣਾ ਚਾਹੁੰਦੇ ਹੋ, ਕੋਈ ਵੀ ਚੀਜ਼ ਬੱਚਿਆਂ ਲਈ ਸ਼ਾਪਿੰਗ ਕਰਨਾ ਚਾਹੁੰਦੇ ਹੋ, ਹਰ ਇੱਕ ਚੀਜ਼ ਤੁਹਾਨੂੰ ਵੱਡੇ ਡਿਪੂ ਤੇ ਮਿਲ ਜੂਗੀ। ਜਿਵੇਂ ਹਰਜੀਤ ਜੀ ਨੇ ਕਿਹਾ, ਇੱਕ ਫੈਮਿਲੀ ਕੰਪਲੀਟ ਸ਼ੋਰੂਮ ਹੈ ਤੇ ਤੁਸੀਂ ਇੱਕ ਵਾਰੀ ਵਿਜ਼ਿਟ ਕਰੋ ਜਾਂ ਫਿਰ ਤੁਸੀਂ ਇਹਨਾਂ ਨੂੰ Instagram, YouTube ਤੇ Facebook ਵੱਡਾ ਡਿਪੂ ਬੰਗਾ ਨੂੰ ਵੀ ਫੋਲੋ ਕਰ ਸਕਦੇ ਹੋ ਤੇ ਉੱਧਰ ਵੀ ਤੁਸੀਂ ਪਸੰਦ ਕਰਕੇ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ। ਇਸੇ ਦੇ ਨਾਲ ਮੈਂ ਨੰਦਨੀ ਅਰੋੜਾ ਤੁਹਾਡੇ ਤੋਂ ਲੈਣੀ ਆ ਇਜਾਜ਼ਤ। Haqeeqat TV Punjabi.